ਸਵਾਗਤ ਹੈ PTC news ਵਿੱਚ ਸਾਰੇ ਦਰਸ਼ਕਾਂ ਦਾ। ਮੈਂ Harpreet Singh, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਤੇ ਅੱਜ ਗੱਲ ਉਸ ਮੁੱਦੇ ਦੀ ਜਿਸ ਤੇ ਤੁਰੰਤ ਧਿਆਨ ਦੇਣ ਦੀ ਲੋੜ ਹੈ। ਹਾਲਾਂਕਿ ਵਾਰ-ਵਾਰ ਡਿਬੇਟਾਂ ਵੀ ਬਹੁਤ ਕੀਤੀਆਂ ਜਾਂਦੀਆਂ ਨੇ, ਪਰ ਸਰਕਾਰ ਜਾਂ ਪ੍ਰਸ਼ਾਸਨ ਦੀਆਂ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਮੁੱਦਾ ਚਾਈਨਾ ਡੋਰ ਦਾ। ਅੱਜ ਮੈਂ ਇੱਕ ਸਵਾਲ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਲੈ ਕੇ ਆਇਆ। ਬਹੁਤ ਭਰੇ ਮਨ ਦੇ ਨਾਲ ਕੁਝ ਡਿਬੇਟਸ ਕਰਨੀਆਂ ਪੈਂਦੀਆਂ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਇਹ ਡਿਬੇਟ ਵੀ ਹੈ। ਅਸੀਂ ਕਹਿੰਦੇ ਹਾਂ ਕਿ ਸਾਡਾ ਸਮਾਜ ਬੜਾ ਸੱਭਿਅਕ ਹੈ, ਬੜਾ ਪੜ੍ਹਿਆ ਲਿਖਿਆ ਸਮਾਜ ਹੈ। ਮੇਰੇ ਪਿੱਛੇ ਇੱਕ ਨੌਜਵਾਨ ਬੱਚੇ ਦੀ ਤਸਵੀਰ ਤੁਸੀਂ ਦੇਖ ਰਹੇ ਹੋ। ਤੁਸੀਂ ਅੱਖਾਂ ਬੰਦ ਕਰਕੇ ਆਪਣੇ ਬੱਚੇ ਦੀ ਤਸਵੀਰ ਇਸ ਜਗ੍ਹਾ ਤੇ ਰੱਖ ਕੇ ਦੇਖੋ। ਇਹ ਉਹ ਬੱਚਾ ਜਿਹੜਾ ਸਕੂਲ ਤੋਂ ਘਰ ਪਰਤ ਰਿਹਾ ਸੀ, ਪਰ ਘਰ ਪਰਤ ਨਹੀਂ ਪਾਇਆ, ਘਰ ਪਹੁੰਚ ਨਹੀਂ ਪਾਇਆ। ਰਸਤੇ ਦੇ ਵਿੱਚ ਹੀ ਚਾਈਨਾ ਡੋਰ ਦੇ ਨਾਲ ਇਸ ਦੀ ਗਰਦਨ ਵੱਢੀ ਗਈ ਤੇ ਇਸ ਦੀ ਮੌਤ ਹੋ ਗਈ। ਉਹ ਮਾਪਿਆਂ ਤੇ ਸਮਝੋ ਤੇ ਸੋਚੋ ਕੀ ਬੀਤਦਾ ਹੋਏਗਾ ਜਿਨ੍ਹਾਂ ਨੇ ਆਪਣੇ ਪੁੱਤ ਨੂੰ ਸਵੇਰੇ ਲਾਡਾਂ ਨਾਲ, ਚਾਵਾਂ ਨਾਲ ਤਿਆਰ ਕਰਕੇ ਭੇਜਿਆ ਹੋਏਗਾ, ਦਸਤਾਰ ਸਿਰ ਤੇ ਸਜਾ ਕੇ ਭੇਜੀ ਹੋਏਗੀ, ਤੇ ਸ਼ਾਇਦ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਅੱਜ ਸਕੂਲ ਦਾ ਆਖਰੀ ਦਿਨ ਹੈ। ਕਿਉਂਕਿ ਕੁਝ ਲੋਕ ਆਪਣੇ ਮਜ਼ੇ ਲਈ ਚਾਈਨਾ ਡੋਰ ਦੇ ਨਾਲ ਪਤੰਗ ਉਡਾ ਰਹੇ ਨੇ। ਕੁਝ ਲੋਕ ਅਜਿਹੇ ਨੇ, ਬੇਸ਼ਰਮ ਲੋਕ ਨੇ। ਅੱਜ ਮੈਂ ਭਰੇ ਮਨ ਦੇ ਨਾਲ ਉਹਨਾਂ ਲੋਕਾਂ ਲਈ ਕਹਿ ਰਿਹਾ ਕਿ ਅਸੀਂ ਹਜ਼ਾਰਾਂ ਡਿਬੇਟ ਕਰ ਚੁੱਕੇ ਹਾਂ ਕਿ ਲੋਕਾਂ ਨੂੰ ਸ਼ਾਇਦ ਅਕਲ ਆ ਜਾਏ, ਪਰ ਨਹੀਂ, ਚੰਦ ਪੈਸਿਆਂ ਦੀ ਖਾਤਰ, ਚੰਦ ਮਜ਼ੇ ਦੀ ਖਾਤਰ ਕਿਸੇ ਦੀ ਜਾਨ ਜੋਖਮ ਚ ਪਾ ਰਹੇ ਨੇ। ਇਹ ਇੱਕ ਬੱਚੇ ਦੀ ਮੌਤ ਨਹੀਂ ਹੋਈ, ਅਜਿਹੇ ਬਹੁਤ ਸਾਰੇ ਕੇਸਸ ਨੇ। ਕਈਆਂ ਦੇ ਚਿਹਰੇ ਖਰਾਬ ਹੋ ਗਏ। ਇੱਕ ਔਰਤ 2 ਸਾਲ ਦੇ ਮਾਸੂਮ ਬੱਚੇ ਨੂੰ ਛੱਡ ਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ, ਉਸ ਦੀ ਵੀ ਚਾਈਨਾ ਡੋਰ ਕਰਕੇ ਮੌਤ ਹੋਈ ਹੈ। ਅਜਿਹੀ ਕਿਹੜੀ ਇਹ ਮੈਂ ਕਹਾਂਗਾ ਕਿ ਕਸਕ ਹੈ ਕਿ ਤੁਹਾਡੇ ਮਨ ਦੇ ਵਿੱਚ ਕਿ ਚਾਈਨਾ ਡੋਰ ਛੱਡਣੀ ਨਹੀਂ? ਪੁਲਿਸ, ਪ੍ਰਸ਼ਾਸਨ, ਆਮ ਲੋਕ, ਮਾਪੇ, ਪਤੰਗ ਉਡਾਣ ਵਾਲੇ, ਇਹ ਸਾਰੇ ਹੀ ਕਸੂਰਵਾਰ ਨੇ, ਕੋਈ ਇੱਕ ਧਿਰ ਕਸੂਰਵਾਰ ਨਹੀਂ ਹੈ। ਇਸੇ ਕਰਕੇ ਮੈਂ ਕਾਤਿਲ ਕੌਣ ਕੁਐਸਚਨ ਮਾਰਕ ਪਾਇਆ, ਤੁਸੀਂ ਆਪ ਤੈਅ ਕਰੋ ਕਿ ਕਾਤਿਲ ਕੌਣ ਹੈ। ਬਹੁਤ ਸਾਰੇ ਮੀਮਸ ਬਣ ਰਹੇ ਨੇ ਅੱਜ ਸੋਸ਼ਲ ਮੀਡੀਆ ਤੇ ਕਿ ਤੁਸੀਂ ਚਾਈਨਾ ਡੋਰ ਨਹੀਂ ਰੁਕਵਾ ਸਕਦੇ, ਤੁਸੀਂ ਚਿੱਟਾ ਕੀ ਰੁਕਵਾਓਗੇ? ਬਿਲਕੁਲ ਠੀਕ ਗੱਲ ਹੈ। ਜੇ ਤੁਸੀਂ ਚਾਈਨਾ ਡੋਰ ਵਰਗੀਆਂ ਇਹ ਹਲਕੀਆਂ ਚੀਜ਼ਾਂ ਨਹੀਂ ਰੋਕ ਸਕਦੇ, ਤੁਸੀਂ ਡਰੱਗਸ ਕਿਵੇਂ ਰੋਕੋਗੇ? ਤੁਸੀਂ ਗੈਂਗਸਟਰ ਕਿਵੇਂ ਰੋਕੋਗੇ? ਸਵਾਲ ਸਭ ਤੋਂ ਵੱਡਾ ਇਹ ਹੈ। ਤੁਹਾਨੂੰ ਇੱਕ ਇੱਕ ਕਰਕੇ ਦਿਖਾਉਂਦੇ ਹਾਂ ਕਿ ਕਿੰਨੀਆਂ ਘਟਨਾਵਾਂ ਹੁਣ ਤੱਕ ਵਾਪਰ ਚੁੱਕੀਆਂ ਨੇ, ਕਿੰਨੇ ਹਿਰਦੇ ਵਲੂੰਦਰ ਚੁੱਕੇ ਨੇ, ਕਿੰਨੇ ਘਰ ਖਤਮ ਹੋ ਚੁੱਕੇ ਨੇ, ਪਰ ਨਹੀਂ ਬੰਦ ਹੋਈ ਤਾਂ ਚਾਈਨਾ ਡੋਰ ਬੰਦ ਨਹੀਂ ਹੋਈ। ਡਰੈਗਨ ਡੋਰ ਵੀ ਜਿਸ ਨੂੰ ਕਿਹਾ ਜਾਂਦਾ, ਜ਼ਿੰਦਗੀ ਦੀ ਡੋਰ ਤੋੜ ਰਹੀ ਹੈ। 26 ਜਨਵਰੀ ਨੂੰ Ludhiana ਤੇ ਜਗਰਾਉਂ ਦੇ ਵਿੱਚ ਇਸ ਚਾਈਨਾ ਡੋਰ ਕਾਰਨ ਗਲਾ ਕੱਟਣ ਕਰਕੇ ਇੱਕ ਔਰਤ ਦੀ ਮੌਤ ਹੋ ਗਈ। ਰਾਹਗੀਰਾਂ ਨੇ ਤੜਫਦਾ ਵੇਖ ਕੇ ਇਸ ਲੇਡੀ ਨੂੰ ਹਸਪਤਾਲ ਪਹੁੰਚਾਇਆ, ਡਾਕਟਰਾਂ ਨੇ ਇਸ ਨੂੰ ਮ੍ਰਿਤਕ ਐਲਾਨ ਦਿੱਤਾ। 25 ਜਨਵਰੀ ਨੂੰ ਚਾਈਨਾ ਡੋਰ ਦੀ ਲਪੇਟ ਦੇ ਵਿੱਚ ਆਉਣ ਕਾਰਨ ਆ 15 ਸਾਲਾ ਨੌਜਵਾਨ ਤਰਨਜੋਤ ਸਿੰਘ ਦੀ ਮੌਤ ਹੋ ਗਈ। ਚਾਈਨਾ ਡੋਰ ਕਾਰਨ ਇਸ ਦਾ ਗਲਾ ਵੱਢਿਆ ਗਿਆ। ਨੌਜਵਾਨ ਦੀ ਮੌਤ ਤੋਂ ਬਾਅਦ ਵੱਡੇ ਪੱਧਰ ਤੇ ਲੋਕਾਂ ਨੇ ਚਾਈਨਾ ਡੋਰ ਦੇ ਖਿਲਾਫ ਪ੍ਰਦਰਸ਼ਨ ਕੀਤਾ। ਕਰੀ ਜਾਓ ਪ੍ਰਦਰਸ਼ਨ, ਪਹਿਲਾਂ ਵੀ ਬਹੁਤ ਸਾਰੇ ਹੋਏ ਨੇ, ਇੱਕ ਹੋਰ ਹੋ ਜਾਊਗਾ, ਕੋਈ ਫਰਕ ਹੀ ਨਹੀਂ ਪੈਂਦਾ ਇਹਨਾਂ ਲੋਕਾਂ ਨੂੰ। 24 ਜਨਵਰੀ ਨੂੰ ਹੀ ਖੰਨਾ ਦੇ ਵਿੱਚ ਨਜ਼ਰ ਆਇਆ ਚਾਈਨਾ ਡੋਰ ਦਾ ਇੱਕ ਹੋਰ ਕਹਿਰ। 50 ਸਾਲਾ ਸ਼ਖਸ ਗੰਭੀਰ ਤੌਰ ਤੇ ਜ਼ਖਮੀ ਹੋਇਆ। ਸਤਨਾਮ ਸਿੰਘ ਚਾਈਨਾ ਡੋਰ ਕਾਰਨ ਉਸ ਦਾ ਬੁੱਲ ਵੱਢਿਆ ਗਿਆ ਪੂਰੀ ਤਰ੍ਹਾਂ। 23 ਜਨਵਰੀ ਨੂੰ ਬਰਨਾਲਾ ਦੇ ਵਿੱਚ ਤਿੰਨ ਲੋਕ ਹੋਰ ਚਾਈਨਾ ਡੋਰ ਦੀ ਚਪੇਟ ਦੇ ਵਿੱਚ ਆਏ, ਗੰਭੀਰ ਤੌਰ ਤੇ ਜ਼ਖਮੀ ਹੋਏ। Hoshiarpur ਦੇ ਉੜਮੂ ਟਾਂਡਾ ਦੇ ਵਿੱਚ ਵੀ ਇਸ ਡਰੈਗਨ ਡੋਰ ਦਾ ਕਹਿਰ ਦੇਖਣ ਨੂੰ ਮਿਲਿਆ। ਮੋਟਰਸਾਈਕਲ ਤੇ ਜਾ ਰਿਹਾ ਸੀ ਅਰਮਾਨਪ੍ਰੀਤ ਸਿੰਘ, ਜੋ ਇਸ ਚਾਈਨਾ ਡੋਰ ਦੀ ਭੇਟ ਚੜ ਗਿਆ। 25 ਟਾਂਕੇ ਲੱਗੇ ਨੇ ਉਹਦੇ ਫੇਸ ਤੇ, 25 ਟਾਂਕੇ, ਇੱਕ ਟਾਂਕਾ ਲੱਗੇ ਨਾ ਜਾਨ ਨਿਕਲ ਜਾਂਦੀ ਹੈ ਬੰਦੇ ਦੀ ਔਰ ਸਾਰੀ ਉਮਰ ਦੇ ਲਈ ਉਹਦਾ ਫੇਸ ਖਤਮ ਹੋ ਗਿਆ। ਸਿਰਫ ਇੱਕ ਹਫ਼ਤੇ ਦੇ ਵਿੱਚ ਇਹ ਸਾਰੇ ਕੇਸ ਸਾਹਮਣੇ ਆਏ ਨੇ। ਮੈਂ ਪਿੱਛੇ ਤਾਂ ਜਾ ਹੀ ਨਹੀਂ ਰਿਹਾ, ਇਹ ਸਿਰਫ ਉਹ ਕੇਸਿਸ ਨੇ ਜਿਹੜੇ ਪਿਛਲੇ ਇੱਕ ਹਫ਼ਤੇ ਨੇ। ਇਹ ਜਿਹੜੇ ਵੈਣ ਪੈਂਦੇ ਨੇ ਨਾ, ਆਡੀਓ ਥੋੜੀ ਵਧਾਈ ਜਾਵੇ ਤਾਂ ਜੋ ਲੋਕਾਂ ਦੀਆਂ ਕੰਨਾਂ ਤੱਕ ਇਹ ਵੈਣ ਪੈਣ। ਇਹ ਉਸ ਨੌਜਵਾਨ ਬੱਚੇ ਦੇ 15 ਸਾਲਾ ਇਕਲੌਤਾ ਮਾਸੂਮ ਬੱਚਾ ਜਿਹੜਾ ਇਸ ਚਾਈਨਾ ਡੋਰ ਦੀ ਭੇਟ ਚੜ ਗਿਆ, ਤੁਹਾਡੀਆਂ ਅੱਖਾਂ ਨਹੀਂ ਖੁੱਲਦੀਆਂ, ਤੁਹਾਡੇ ਦਿਲ ਨੂੰ ਵੈਣ ਨਹੀਂ ਪੈਂਦੇ, ਇਹ ਸਮਝ ਤੋਂ ਬਾਹਰ ਹੈ। ਅਜਿਹਾ ਕਿਹੜਾ ਨਸ਼ਾ ਹੈ ਕਿ ਇਹ ਚੀਜ਼ਾਂ ਤੁਸੀਂ ਰੋਕ ਨਹੀਂ ਪਾ ਰਹੇ? ਇਹ ਸਵਾਲ ਸਭ ਤੋਂ ਵੱਡਾ ਹੈ। ਇਹ ਉਹ 2 ਸਾਲਾਂ ਦਾ ਮਾਸੂਮ ਛੱਡ ਕੇ ਇੱਕ ਔਰਤ ਦੀ ਮੌਤ ਹੋ ਗਈ ਹੈ। ਨਾ ਪੁਲਿਸ ਤੇ ਨਾ ਪ੍ਰਸ਼ਾਸਨ। ਹਾਂ, ਜ਼ਰੂਰ ਡਰੋਨ ਉਡਾ ਰਹੇ ਹਾਂ ਜੀ, ਡਰੋਨ ਨਾਲ ਅਸੀਂ ਬੰਦੇ ਫੜਾਂਗੇ, ਦੂਰਬੀਨ ਨਾਲ ਅਸੀਂ ਬੰਦੇ ਫੜਾਂਗੇ। ਉਹ ਇੱਕ ਐਦਾਂ ਲੱਗਦਾ ਕਿ ਸਿਰਫ ਇੱਕ ਖਾਨਾ ਪੂਰਤੀ ਜਿਹੀ ਮਹਿਜ ਹੋ ਰਹੀ ਹੈ, ਹੋਰ ਕੁਝ ਨਹੀਂ। ਪੰਜਾਬ ਦੇ ਵਿੱਚ ਤਾਂ ਵੈਸੇ ਹੀ ਹੋਰ ਅਲਾਮਤਾਂ ਬਹੁਤ ਨੇ ਤੇ ਇੱਕ ਹੋਰ ਅਲਾਮਤ ਪੰਜਾਬ ਦੇ ਗਲੇ ਪੈ ਗਈ ਹੈ। ਘੱਟੋ ਘੱਟ ਇਸ ਤੋਂ ਤਾਂ ਅਸੀਂ ਆਪਣਾ ਛੁਟਕਾਰਾ ਪਾ ਸਕਦੇ ਹਾਂ। ਇਹ ਕਿਵੇਂ ਹੋ ਸਕਦਾ ਹੈ ਕਿ ਕਿਸੇ SHO ਨੂੰ ਇਹ ਨਾ ਪਤਾ ਹੋਵੇ ਕਿ ਉਸਦੇ ਅਧੀਨ ਆਉਂਦੇ ਇਲਾਕੇ ਦੇ ਵਿੱਚ ਇਹ ਡੋਰ ਬਣ ਕਿੱਥੇ ਰਹੀ ਹੈ, ਵਿਕ ਕਿੱਥੇ ਰਹੀ ਹੈ, ਹੋਲਸੇਲ ਕਿੱਥੇ ਹੋ ਰਹੀ ਹੈ, ਰਿਟੇਲ ਕਿੱਥੇ ਹੋ ਰਹੀ ਹੈ? ਇਹ ਪੋਸੀਬਲ ਹੈ? ਜੇ ਪੋਸੀਬਲ ਹੈ ਤਾਂ ਜਨਾਬ ਵਾਕਈ ਇਹ ਗੱਲ ਬਿਲਕੁਲ ਠੀਕ ਹੈ, ਜੇ ਤੁਸੀਂ ਚਾਈਨਾ ਡੋਰ ਨਹੀਂ ਰੋਕ ਸਕਦੇ ਫਿਰ ਤੁਹਾਡੇ ਤੋਂ ਨਸ਼ਾ ਵੀ ਨਹੀਂ ਰੁਕਣਾ। ਇਸ ਪੂਰੇ ਮੁੱਦੇ ਤੇ ਹਰਸਿਮਰਨ ਸਿੰਘ ਮੇਰੇ ਨਾਲ ਜੁੜੇ ਹੋਏ ਨੇ, ਪ੍ਰਧਾਨ ਨੇ ਜਸ ਸੇਵਾ ਸੁਸਾਇਟੀ ਦੇ। ਪਿਛਲੇ ਲੰਬੇ ਸਮੇਂ ਤੋਂ ਇਹ ਕੈਂਪੇਨ ਵਿੱਢੀ ਹੋਈ ਹੈ ਇਹਨਾਂ ਨੇ ਔਰ ਬਹੁਤ ਸਾਰੀਆਂ ਕੈਂਪੇਨਸ ਦੇ ਵਿੱਚ ਅਸੀਂ ਇਹਨਾਂ ਦਾ ਸਾਥ ਵੀ ਦਿੱਤਾ, ਪਰ ਬਦਕਿਸਮਤੀ ਦੇ ਨਾਲ ਇਹ ਮਸਲੇ ਹੱਲ ਨਹੀਂ ਹੋ ਪਾ ਰਹੇ। ਮੇਰੇ ਨਾਲ ਪਰਮਜੀਤ ਸਿੰਘ ਢਿੱਲੋਂ ਵੀ ਨੇ, ਹਲਕਾ ਇੰਚਾਰਜ Samrala ਤੋਂ ਸ਼੍ਰੋਮਣੀ Akali Dal ਦੇ। ਇਹਨਾਂ ਦੇ ਇਲਾਕੇ ਦੇ ਵਿੱਚ ਇੱਕ ਦੋ ਵੱਡੀਆਂ ਘਟਨਾਵਾਂ ਹੋਈਆਂ ਨੇ। ਹਰਸਿਮਰਨ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਕੀ ਕਹਿਣਾ ਚਾਹੋਗੇ, ਕਿਉਂਕਿ ਬਹੁਤ ਜ਼ੋਰ ਲਾ ਲਿਆ, ਪੁਲਿਸ ਪ੍ਰਸ਼ਾਸਨ ਨੇ ਵੀ ਬਹੁਤ ਜ਼ੋਰ ਲਾ ਲਿਆ, ਪਰ ਇਹ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ, ਜਾਂ ਲੋਕਾਂ ਦਾ ਜਿਹੜਾ ਚਾਅ ਹੈ, ਲੋਕਾਂ ਦੀ ਜਿਹੜਾ ਮਜ਼ਾ ਹੈ ਕੁਝ ਟਾਈਮ ਦਾ, ਉਹ ਲੋਕਾਂ ਲਈ ਸਜ਼ਾ ਬਣ ਰਿਹਾ ਹੈ, ਮੌਤ ਦੇ ਘਾਟ ਲੋਕ ਉਤਰ ਰਹੇ ਨੇ, ਫਿਰ ਵੀ ਅੱਖਾਂ ਨਹੀਂ ਖੁੱਲ ਰਹੀਆਂ।
ਚਾਈਨਾ ਡੋਰ ਜਿੱਤ ਗਈ ਹਰਪ੍ਰੀਤ ਜੀ ਔਰ ਜ਼ਿੰਦਗੀ ਹਾਰ ਗਈ।
ਹੂੰ ਹੂੰ
ਔਰ ਸਭ ਤੋਂ ਵੱਡੀ ਗੱਲ ਕਿ ਪ੍ਰਸ਼ਾਸਨ ਨੇ ਕਿੱਥੇ ਜ਼ੋਰ ਲਾਇਆ? ਤੁਸੀਂ ਕਿਹਾ ਬੜਾ ਜ਼ੋਰ ਲਾਇਆ, ਨਹੀਂ ਲਗਾਇਆ ਬਿਲਕੁਲ ਵੀ।
ਹੂੰ ਹੂੰ
ਇਹ ਝੂਠ ਹੈ, ਇਹ ਬਿਲਕੁਲ ਗੱਲ ਬੇਬੁਨਿਆਦ ਹੈ ਕਿ ਪ੍ਰਸ਼ਾਸਨ ਨੇ ਜ਼ੋਰ ਲਾਇਆ। 11 ਸਾਲ ਤੋਂ ਹਰਸਿਮਰਨ ਸਿੰਘ ਨੇ ਜ਼ੋਰ ਲਾਇਆ, ਤੁਸੀਂ ਜ਼ੋਰ ਲਾਇਆ, ਚੈਨਲਸ ਨੇ ਜ਼ੋਰ ਲਾਇਆ, ਇਹਨਾਂ ਚੋਂ ਕਿਸੇ ਨੇ ਜ਼ੋਰ ਨਹੀਂ ਲਾਇਆ।
ਹੂੰ ਜੀ ਜੀ ਹੂੰ
ਤੁਸੀਂ ਮੰਨ ਕੇ ਚੱਲੋਗੇ, ਤੁਸੀਂ ਹੁਣ ਇੱਕ ਹਫ਼ਤੇ ਦੀਆਂ ਜਿਹੜੀਆਂ ਲਿਖੀਆਂ ਨੇ ਨਾ ਕਿ ਇੰਨੇ ਇੰਨੇ ਵਾਰ ਲੋਕਾਂ ਨੂੰ ਇੰਜਰੀਜ਼ ਹੋਈਆਂ, ਕੁਝ ਡੈਥਸ ਹੋਈਆਂ ਨੇ, ਇਹਦੇ ਨਾਲ 5-10 ਮੇਰੇ ਕੋਲ ਆਈਆਂ ਨੇ, ਉਹ ਵੀ ਐਡ ਕਰ ਦਿਓ ਅਗਲੀ ਆਪਣੀ ਕਲਿੱਪਿੰਗ ਦੇ ਵਿੱਚ।
ਹੂੰ ਹਾਂ ਹੂੰ ਹੂੰ
ਇਹ ਇੰਨਾ ਬੁਰਾ ਹਾਲ ਹੋ ਚੁੱਕਾ। ਇਸ ਕਾਤਲ ਡੋਰ ਨੇ ਕੱਲ ਸਾਡੇ ਸੀਐਮ ਸਾਹਿਬ ਨੇ, ਮੈਂ ਸਿੱਧਾ ਸ਼ਾਰਟਕਟ ਤੇ ਆਉਣਾ, ਕੱਲ ਸਾਡੇ ਸੀਐਮ ਸਾਹਿਬ ਨੇ ਇੱਕ ਸਟੇਟਮੈਂਟ ਦਿੱਤੀ ਬੜੇ ਚਿਰਾਂ ਬਾਅਦ, ਜਦੋਂ ਬਹੁਤ ਹਿਊ ਐਂਡ ਕਰਾਈ ਹੋਇਆ ਪੰਜਾਬ ਦੇ ਵਿੱਚ ਤਰਨਜੋਤ ਦੀ ਮੌਤ ਦੇ ਉੱਤੇ।
ਹੂੰ
ਕਹਿੰਦੇ ਕਿ ਮੈਨੂੰ ਬਹੁਤ ਦੁੱਖ ਲੱਗਾ, ਇਹ ਤੇ ਲਾਅ ਹੈਗਾ ਔਰ ਸਾਨੂੰ ਮਜਬੂਰ ਨਾ ਕਰੋ ਸਾਨੂੰ FIR ਕਰਨੀ ਪਵੇ, ਕਿਉਂਕਿ ਉਹ ਕਹਿੰਦੇ ਕਿ ਪੰਜਾਬੀ ਹਰ ਇੱਕ ਗੱਲ FIR ਤੋਂ ਬਿਨਾਂ ਮੰਨਦੇ ਨਹੀਂ। ਮੈਂ ਅੱਜ ਇੱਕ ਗੱਲ ਕਹਿਣਾ ਚਾਹੁੰਦਾ ਸੀਐਮ ਸਾਹਿਬ, ਤੁਹਾਡੇ ਆਪਣੇ ਮੰਤਰੀ, ਮੈਂ ਇੱਕ ਦਿਨ ਕਿਹਾ ਸੀ ਇੰਟਰਵਿਊ ਦੇ ਵਿੱਚ ਕਿ 117 ਐਮਐਲਏ ਦੇ ਵਿੱਚੋਂ ਕਿਹਦਾ ਬਿਆਨ ਆਇਆ ਕਿ ਚਾਈਨਾ ਡੋਰ ਮੈਂ ਆਪਣੇ ਆਪਣੇ ਹਲਕੇ ਦੇ ਵਿੱਚ ਨਹੀਂ ਆਉਣ ਦਿੱਤੀ? ਕਿਸੇ ਦਾ ਨਹੀਂ। ਪਰ ਅੱਜ ਸਭ ਤੋਂ ਮੰਦਭਾਗੀ ਚੀਜ਼ ਮੇਰੀਆਂ ਅੱਖਾਂ ਨੇ ਵੇਖੀਆਂ, ਜਿਨ੍ਹਾਂ ਨੂੰ ਵਲੂੰਧਰਿਆ ਗਿਆ, ਮੈਂ ਰੋ ਪਿਆ। ਮੈਂ ਕਿਹਾ ਹੁਣ ਚਾਈਨਾ ਡੋਰ ਬੰਦ ਨਹੀਂ ਹੋ ਸਕਦੀ, ਜਦੋਂ ਇਹਨਾਂ ਦੇ ਮੰਤਰੀ ਮਹਿੰਦਰ ਭਗਤ ਜੀ ਆਪਣੇ ਛੋਟੇ ਜਿਹੇ ਬੱਚੇ ਦੇ ਨਾਲ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰ ਰਹੇ ਨੇ। ਸੋ ਸੋਚੋ ਕਿਹੜੇ ਪ੍ਰਸ਼ਾਸਨ ਦੀ ਅਸੀਂ ਗੱਲ ਕਰ ਰਹੇ ਹਾਂ ਕਿ ਪ੍ਰਸ਼ਾਸਨ ਚਾਈਨਾ ਡੋਰ ਨੂੰ, ਇਹ ਚਾਈਨਾ ਡੋਰ ਨਹੀਂ ਹੈ ਹਰਪ੍ਰੀਤ ਜੀ, ਇਹ ਹੁਣ ਦੇਸੀ ਡੋਰ ਬਣ ਚੁੱਕੀ ਹੈ। Jalandhar, Ludhiana, ਅੰਮ੍ਰਿਤਸਰ, Hoshiarpur, ਸਭ ਪਾਸੇ ਬਣ ਰਹੀ ਹੈ, ਸਭ ਪਾਸੇ ਉੱਡ ਰਹੀ ਹੈ।
ਸਭ ਪਾਸੇ ਬਣ ਰਹੀ ਹੈ,
99% ਇਹਦੀ ਯੂਜ਼ੇਜ ਹੋ ਰਹੀ ਹੈ ਔਰ ਫਿਰ ਕਵਾਂਗਾ, ਜ਼ਿੰਦਗੀ ਹਾਰ ਗਈ, ਚਾਈਨਾ ਡੋਰ ਜਿੱਤ ਗਈ।
ਨਹੀਂ ਹਰਸਿਮਰਨ ਸਿੰਘ ਜੀ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਿਹਾ ਕਿ ਪ੍ਰਸ਼ਾਸਨ ਜ਼ੋਰ ਨਹੀਂ ਲਾ ਰਿਹਾ, ਇਹ ਫਿਰ ਸਿਰਫ ਮਹਿਜ ਡਰਾਮੇਬਾਜ਼ੀਆਂ, ਦੂਰਬੀਨ ਲਾ ਕੇ ਖੜੇ ਆ ਜੀ, ਆਹ ਡਰੋਨ ਉਡਾਇਆ ਜੀ, ਫਲਾਣੀ ਜਗ੍ਹਾ ਤੇ ਪਹੁੰਚ ਗਿਆ ਜੀ ਡਰੋਨ, ਉਹ ਅਸੀਂ ਦੇਖ ਲਿਆ ਜੀ, ਉਹ ਦੇਖ ਲਿਆ, ਉਹ ਫੜ ਲਿਆ। ਇਹ ਫਿਰ ਇੱਕ ਮਹਿਜ਼ ਖਾਨਾ ਪੂਰਤੀ ਹੈ, ਡਰਾਮਾ ਹੀ ਹੈ ਲੋਕਾਂ ਦੇ ਸਾਹਮਣੇ।
ਸਰ, ਮੈਂ ਤੇ ਵਿਦ ਐਵੀਡੈਂਸ ਇਹਨਾਂ ਨੂੰ ਇੱਕ ਕੰਪਲੇਂਟ ਮੂਵ ਕਰਤੀ ਸੀ ਅੱਜ ਤੋਂ 10 ਦਿਨ ਪਹਿਲੇ ਕਿ 13 ਤਰੀਕ ਤੋਂ ਬਾਅਦ, 13 ਤਰੀਕ ਤੋਂ ਬਾਅਦ ਲੋਕਾਂ ਨੇ, ਸੋਸ਼ਲ ਇਨਫਲੂਐਂਸਰਸ ਨੇ, ਹਰਪ੍ਰੀਤ ਜੀ ਤੁਹਾਨੂੰ ਦੁਨੀਆ ਇੰਨਾ ਮੰਨਦੀ ਹੈ, ਕੱਲ ਤੁਸੀਂ ਚਾਈਨਾ ਡੋਰ ਦੇ ਨਾਲ ਪਤੰਗ ਉਡਾਉਂਦੇ ਦੀ ਆਪਣੀ ਵੀਡੀਓ PTC ਤੇ ਅਪਲੋਡ ਕਰ ਦਿਓ ਜੇ, ਤੇ ਅਸੀਂ ਉਹਨੂੰ ਮੰਨਾਂਗੇ ਹੀ ਨਾ।
ਬਿਲਕੁਲ।
ਅਸੀਂ ਫੋਲੋ ਕਰਦੇ ਹਾਂ ਤੁਹਾਨੂੰ। ਸੋਸ਼ਲ ਮੀਡੀਆ ਇਨਫਲੂਐਂਸਰਸ ਨੇ, ਬਲੌਗਰਸ ਨੇ, ਫੂਡ ਬਲੌਗਰਸ ਨੇ, ਚੰਗੇ ਚੰਗੇ ਕ੍ਰਿਕਟਰਸ ਨੇ, ਚੰਗੇ ਚੰਗੇ ਸਿੰਗਰਸ ਨੇ ਜਦੋਂ ਚਾਈਨਾ ਡੋਰ ਨੂੰ ਅਪਲੋਡ ਕਰ ਦਿੱਤਾ ਤੇ ਆਪਾਂ ਉਹਨਾਂ ਦੀਆਂ ਆਈਡੀ ਪ੍ਰੂਫਸ ਤੋਂ ਵੀਡੀਓਜ਼ ਕੱਢ ਕੇ ਦਰਖਾਸਤ ਦੇ ਨਾਲ ਅੰਮ੍ਰਿਤਸਰ ਕਮਿਸ਼ਨਰੇਟ ਨੂੰ ਦਿੱਤੀਆਂ ਤੇ ਉਹ ਪਰਚਾ ਦਰਜ ਨਹੀਂ ਹੋਇਆ, ਤੇ ਫਿਰ ਦੂਰਬੀਨ ਦਾ ਅਸੀਂ ਅਚਾਰ ਪਾਉਣਾ, ਮੈਨੂੰ ਤੇ ਆਈ ਨਹੀਂ ਸਮਝ ਲੱਗ ਰਹੀ। ਕੁਝ ਨਹੀਂ ਕੀਤਾ ਜਾ ਰਿਹਾ ਸਰ, ਕੁਝ ਨਹੀਂ ਕੀਤਾ ਜਾ ਰਿਹਾ। ਔਰ ਜਦੋਂ ਤੱਕ ਇਹ, ਮੈਂ ਫਿਰ ਕਵਾਂਗਾ, ਨਾ ਬਣੇ ਨਾ ਵਿਕੇ, ਇਹਦੇ ਤੇ ਸਖਤੀ ਦੇ ਨਾਲ ਨਾ ਬਣੇ ਨਾ ਵਿਕੇ, ਪਰ ਉਹ ਸਖਤੀ ਕਾਨੂੰਨ ਦੀ ਨਹੀਂ ਚਾਹੀਦੀ। ਕਾਨੂੰਨ ਦੀ ਸਖਤੀ ਹਾਈ ਕੋਰਟ ਡਿਕਲੇਅਰ ਕਰ ਚੁੱਕੀ ਹੈ, ਐਨਜੀਟੀ ਡਿਕਲੇਅਰ ਕਰ ਚੁੱਕੀ ਹੈ, Punjab Pollution Control Board declare ਕਰ ਚੁੱਕਾ ਹੈ, ਜਿਨ੍ਹਾਂ ਨੇ ਇਹਨੂੰ ਬੈਂਡ ਡੋਰ ਦਾ। ਮੈਂ ਦੱਸਣਾ ਚਾਹੁੰਦਾ ਹਰਪ੍ਰੀਤ ਜੀ, ਕੱਲਾ ਪਲਾਸਟਿਕ ਡੋਰ ਨਹੀਂ, ਕਿਸੇ ਤਰ੍ਹਾਂ ਦਾ ਵੀ ਕੋਈ ਮਾਂਝਾ, 2018 ਚ ਇੱਕ ਆਰਡਰ ਆਇਆ, ਕਿਸੇ ਤਰ੍ਹਾਂ ਦਾ ਵੀ ਕੋਈ ਮਾਂਝਾ ਜਿਹੜਾ ਲੋਕਾਂ ਲਈ ਹਾਨੀਕਾਰਕ ਹੋ ਸਕਦਾ, ਜਿਹਦੇ ਨਾਲ ਕੱਟ ਵੱਜ ਸਕਦਾ, ਹਰ ਤਰ੍ਹਾਂ ਦਾ, ਚਾਹੇ ਉਹ ਟ੍ਰੈਡੀਸ਼ਨਲ ਡੋਰ ਹੈ, ਉਹ ਵੀ ਬੈਨ ਹੋ ਚੁੱਕੀ ਹੋਈ ਹੈ। ਇਹ ਅਸੀਂ ਤੇ ਗੱਲ ਅੱਜ ਸਿਰਫ ਪਲਾਸਟਿਕ ਡੋਰ ਦੀ ਕਰ ਰਹੇ ਹਾਂ ਨਾ, ਜੇ ਆਪਾਂ ਉਹ ਆਰਡਰਾਂ ਨੂੰ ਪੜ੍ਹੀਏ, ਉਹ ਜੱਜਮੈਂਟਸ ਨੂੰ ਪੜ੍ਹੀਏ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕਾਈਟ ਫਲਾਈਂਗ ਜਿਹੜੀ ਲੋਕਾਂ ਲਈ ਹਾਨੀਕਾਰਕ ਹੋ ਸਕਦੀ, ਉਹਨੂੰ ਵੀ ਬੈਨ ਕਰ ਦਿੱਤਾ। ਆਪਾਂ ਲੋਹੜੀ ਦਾ ਕਤਲ ਕਰ ਚੁੱਕੇ ਹਾਂ।
ਔਰ ਜ਼ਿੰਮੇਵਾਰ ਕੌਣ ਆ? ਫਿਰ ਕਵਾਂਗਾ, ਪ੍ਰਸ਼ਾਸਨ ਜ਼ਿੰਮੇਵਾਰ ਹੈ ਹਰ ਤਰ੍ਹਾਂ ਦੀ।
ਚਲੋ ਠੀਕ,
ਪਿਛਲੀਆਂ ਸਰਕਾਰਾਂ ਵੀ, ਜੇ ਮੈਂ 12 ਸਾਲ ਤੋਂ ਲੜ ਰਿਹਾ ਤੇ ਸਮਝੋ ਅਸੀਂ ਤਿੰਨ ਸਰਕਾਰਾਂ ਹੰਢਾ ਲਈਆਂ ਔਰ ਤਿੰਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ ਜੀ।
ਬਿਲਕੁਲ ਠੀਕ ਹੈ ਜੀ। ਜੀ ਜੀ ਪਰਮਜੀਤ ਸਿੰਘ ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਅੱਜ ਜਿਹੜੀ ਹੁਣੇ ਹੁਣੇ ਗੱਲ ਹਰਸਿਮਰਨ ਸਿੰਘ ਹੋਰਾਂ ਨੇ ਵੀ ਕੀਤੀ ਹੈ, ਕਿਉਂਕਿ ਐਗਜ਼ਾਮਪਲ ਸੈੱਟ ਕਰਨੀ ਬੜੀ ਜ਼ਰੂਰੀ ਹੁੰਦੀ ਹੈ ਨਾ। ਜਦੋਂ ਸਰਕਾਰ ਪ੍ਰਸ਼ਾਸਨ ਇਹ ਕਵੇ ਕਿ ਅਸੀਂ ਬਹੁਤ ਕੁਝ ਕਰ ਰਹੇ ਹਾਂ ਤੇ ਸਰਕਾਰ ਤੇ ਪ੍ਰਸ਼ਾਸਨ ਦੇ ਨੁਮਾਇੰਦੇ ਆਪ ਹੀ ਉਹ ਚਾਈਨਾ ਡੋਰ ਰਾਹੀਂ ਪਤੰਗ ਉਡਾ ਰਹੇ ਹੋਣ, ਤਾਂ ਕੀ ਸੁਨੇਹਾ ਤੁਸੀਂ ਸਮਾਜ ਨੂੰ ਦੇ ਰਹੇ ਹੋ, ਕੀ ਸੁਨੇਹਾ ਉਹਨਾਂ ਲੋਕਾਂ ਨੂੰ ਦੇ ਰਹੇ ਹੋ ਜੋ ਚਾਈਨਾ ਡੋਰ ਵੇਚ ਰਹੇ ਨੇ, ਬਣਾ ਰਹੇ ਨੇ, ਉਡਾ ਰਹੇ ਨੇ? ਫਿਰ ਇਹ ਤੁਹਾਨੂੰ ਲੱਗਦਾ ਨਹੀਂ ਕਿ ਗਲਤ ਮੈਸੇਜ ਕਨਵੇ ਕਰ ਰਹੇ ਹੋ ਤੁਸੀਂ ਆਪ ਹੀ?
ਹਰਪ੍ਰੀਤ ਜੀ, ਮੈਂ ਤੁਹਾਡੇ ਚੈਨਲ ਰਾਹੀਂ, ਮਾਧਿਅਮ ਰਾਹੀਂ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਤਰਨਜੋਤ, ਜਿਸ ਲੜਕੇ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਮੇਰੇ ਹਲਕੇ ਸਮਰਾਲੇ ਤੋਂ ਹੀ ਆ, ਲਾਗਲੇ ਪਿੰਡ ਦਾ।
ਹੂੰ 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 ਹੂੰ
ਉਹਨਾਂ ਦੇ ਮਾਤਾ ਜੀ ਆਪ ਸਰਪੰਚ ਨੇ।
ਹੂੰ
ਤੁਸੀਂ ਮਹਿਸੂਸ ਕਰਕੇ ਦੇਖੋ ਵੀ ਉਹਨਾਂ ਦੇ ਜਿਹੜੇ ਮਾਤਾ ਪਿਤਾ, ਉਹ ਕਈ ਦਿਨਾਂ ਤੋਂ ਪਿੰਡ ਦੇ ਵਿੱਚ ਇਹ ਅਨਾਉਂਸਮੈਂਟ ਕਰ ਰਹੇ ਸੀ ਵੀ ਕੋਈ ਵੀ ਪਤੰਗਬਾਜ਼ੀ, ਚਾਈਨਾ ਡੋਰ ਨਾ ਪਿੰਡ 'ਚ ਖਰੀਦੀ ਜਾਵੇ, ਨਾ ਵੇਚੀ ਜਾਵੇ, ਨਾ ਉਹਨਾਂ ਪਤੰਗ ਚੜਾਏ ਜਾਣ।
ਹੂੰ ਹੂੰ ਹੂੰ
ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਉਹਨਾਂ ਦਾ ਆਪਣਾ ਪੁੱਤ ਉਸੇ ਚਾਈਨਾ ਡੋਰ ਦੇ ਨਾਲ ਇਸ ਦੁਨੀਆ ਤੇ ਨਹੀਂ ਰਹਿਣਾ।
ਹੂੰ ਹਾਏ ਹਾਏ ਹਾਏ।
ਮੈਂ ਥੋੜੀ ਜਿਹੀ ਗੱਲ ਇਹ ਜ਼ਰੂਰ ਕਹਿਣਾ ਚਾਹੂੰ, ਜਿਹੜੇ ਤੁਹਾਡੇ ਦਰਸ਼ਕ ਨੇ ਮਹਿਸੂਸ ਕਰਕੇ ਜ਼ਰੂਰ ਦੇਖਿਓ, ਉਹ ਬੱਚਾ ਜਦੋਂ ਉਹਦੀ ਗਲਾ ਤੇ ਉੱਤੇ ਚਾਈਨਾ ਡੋਰ ਫਿਰਦੀ ਆ, ਉਹ ਆਪਣੇ ਕਜ਼ਨ ਦੇ ਨਾਲ ਸੀ ਤੇ ਉਹਨੂੰ ਪਤਾ ਕੀ ਕਹਿੰਦਾ?
ਹੂੰ ਹੂੰ
ਕਹਿੰਦਾ ਮੈਂ ਤੈਨੂੰ ਘੁੱਟ ਕੇ ਪਿੱਛੋਂ ਜੱਫੀ ਪਾਉਣਾ, ਮੈਨੂੰ ਹਸਪੀਟਲ ਲੈ ਜਾ।
ਓਏ ਹੋਏ।
ਅੱਧਾ ਕਿਲੋਮੀਟਰ ਜਾ ਕੇ ਉਹ ਬੰਦਾ ਬੇਹੋਸ਼ ਹੋ ਕੇ ਸੜਕ ਤੇ ਬੱਚਾ ਵਿਚਾਰਾ ਗਿਰ ਜਾਂਦਾ।
ਹੂੰ
ਇੱਕ ਇਨਸੀਡੈਂਟ ਤਾਂ ਇਹਨਾਂ ਨੇ ਰਿਪੋਰਟ ਕਰਤਾ, ਪਰ ਜਿਸ ਟਾਈਮ ਤੇ ਉਸ ਬੱਚੇ ਦਾ ਦੇਹ ਉੱਥੇ ਪਈ ਸੀ ਹਸਪਤਾਲ ਦੇ ਵਿੱਚ, ਉਸ ਟਾਈਮ ਤੇ ਸਾਡੇ ਹਲਕੇ ਦੇ ਵਿੱਚੋਂ 4 ਹੋਰ ਮਸਲੇ ਜਿਹੜੇ ਉੱਥੇ ਰਜਿਸਟਰ ਹੋਏ ਸੀ, ਜਿਨ੍ਹਾਂ ਦੇ ਵਿੱਚ ਲੋਕਾਂ ਦੇ ਕੱਟ ਵੱਜੇ ਨੇ।
ਹੂੰ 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 ਓਏ ਹੋਏ।
ਇਹ ਚਾਈਨਾ ਡੋਰ ਨਹੀਂ, ਮੈਂ ਹੈਰਾਨ ਇਸ ਗੱਲ ਤੋਂ ਆ ਕਿ ਜਿਹੜੇ ਲੋਕ ਵੇਚਦੇ ਨੇ ਕਿੰਨਾ ਕੁ ਪੈਸਾ ਕਮਾ ਲੈਣਗੇ, ਜਿਹੜੇ ਖਰੀਦਦੇ ਨੇ ਉਹ ਕਿੰਨਾ ਕੁ ਇਹਦੇ ਨਾਲ ਖੇਡ ਲੈਣਗੇ।
ਹੂੰ ਹੂੰ
ਇਹ ਆਪਣੇ ਬੱਚਿਆਂ ਤੇ ਆਪਣੇ ਪਰਿਵਾਰਾਂ ਤੇ ਮਹਿਸੂਸ ਕਰਕੇ ਦੇਖੋ ਕਿ ਸੇਫ ਨਹੀਂ ਮਹਿਸੂਸ ਕਰਦੇ।
ਹੂੰ ਹੂੰ ਹੂੰ
ਉੱਤੋਂ ਜਿਹੜੀਆਂ ਸਰਕਾਰਾਂ ਨੇ, ਮੈਂ ਸਿੱਧੇ ਤੌਰ ਤੇ ਕਹਾਂ, ਜੋ ਸਾਡਾ ਪੁਲਿਸ ਪ੍ਰਸ਼ਾਸਨ ਆ, ਉਹਨਾਂ ਦੇ ਜੋ ਇੱਥੇ SHO ਹੋਣ ਜਾਂ ਕੋਈ ਹੋਵੇ, ਉਹਨਾਂ ਤੇ ਬਣਦੀਆਂ ਢੁਕਦੀਆਂ ਕਾਰਵਾਈਆਂ, ਬਰਾਬਰ ਦਾ ਪਰਚਾ ਹੋਣਾ ਚਾਹੀਦਾ।
ਹੂੰ ਹੂੰ
ਇਹ ਜਿਹੜਾ ਡਰੋਨ ਚੜਾਉਂਦੇ ਨੇ, ਜਿਵੇਂ ਤੁਸੀਂ ਦੱਸਿਆ, ਇਹ ਕੇਵਲ ਖਾਨਾ ਪੂਰਤੀ ਆ।
ਉਫ, ਮੈਨੂੰ ਲੱਗਦਾ ਢਿੱਲੋਂ ਸਾਹਿਬ ਇਸ ਤੋਂ ਵੱਡਾ ਕਿਸੇ ਮਾਪੇ ਦੇ ਲਈ ਕੋਈ ਦੁੱਖ ਨਹੀਂ ਹੈ।
ਜੇ ਪ੍ਰਸ਼ਾਸਨਿਕ ਨੁਮਾਇੰਦੇ,
ਉਫ, ਮੇਰੇ ਕੋਲ ਵਰਡ ਨਹੀਂ ਹੈ।
ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਜੀ। ਕੱਲ ਜਦੋਂ ਇਹ ਗੱਲ ਸਾਡੇ ਇਲਾਕੇ ਦੇ ਵਿੱਚ ਆਈ ਪਰਸੋਂ ਦੀ, ਕੋਈ ਮਾਂ ਕੋਈ ਬੱਚਾ ਆਪਣੇ ਬੱਚੇ ਨੂੰ ਦੇਖ ਕੇ ਹਰੇਕ ਨੂੰ ਰੋਣਾ ਆਉਂਦਾ ਸੀ। ਜਦੋਂ ਅਸੀਂ ਆਪਣੇ ਪਰਿਵਾਰਾਂ 'ਚ ਗੱਲਾਂ ਕੀਤੀਆਂ, ਸਾਰੇ ਰੋ ਰਹੇ ਸੀ। ਉਹ ਵਿਚਾਰਾ ਇਕਲੌਤਾ ਪੁੱਤਰ ਸੀਗਾ ਜੀ, 10ਵੀਂ ਦਾ ਐਗਜ਼ਾਮ ਦੇ ਕੇ ਘਰ ਆ ਰਿਹਾ, ਉਹਨੂੰ ਕੁਝ ਨਹੀਂ ਪਤਾ, ਉਹਨੇ ਸਿਰਫ ਆਪਣੀ ਮਾਂ ਨੂੰ ਘਰੇ ਇਹ ਗੱਲ ਕਹੀ ਆ ਵੀ ਅੱਗੇ ਮੈਂ ਵੈਨ ਚਾਹੁੰਦਾ, ਮੈਂ 2 ਘੰਟੇ ਪਹਿਲਾਂ ਘਰੇ ਆ ਕੇ ਪਤੰਗ ਚੜਾਉਣੀ ਚਾਹੁੰਦਾ।
ਹੂੰ
ਆਪਣੇ ਕਜ਼ਨ ਨੂੰ ਬੁਲਾਉਂਦਾ ਤੇ ਵਿਚਾਰਾ ਸਿਰਫ ਉਹਦੇ ਘਰ ਤੇ ਸਕੂਲ ਦਾ ਜਿਹੜਾ ਡਿਫਰੈਂਸ ਆ 3 ਕਿਲੋਮੀਟਰ ਦਾ ਜੀ, ਉਸ ਦੇ ਵਿੱਚ ਬੱਚਾ ਵਿਚਾਰਾ ਗਿਰ ਜਾਂਦਾ। ਮਤਲਬ ਬਿਆਨ ਨਹੀਂ ਕੀਤੇ ਜਾ ਸਕਦੇ ਸ਼ਬਦ ਜਿਹੜਾ ਇਸ ਇਲਾਕੇ ਨੇ ਸਾਡੇ ਨੇ ਮਹਿਸੂਸ ਕਰਕੇ ਦੇਖਿਆ। ਤੇ ਸ਼ਰਮ ਆਉਣੀ ਚਾਹੀਦੀ ਆ ਲੋਕਾਂ ਨੂੰ ਜਿਹੜੇ ਹਜੇ ਵੀ ਇਸ ਧੰਦੇ ਨਾਲ ਜੁੜੇ ਨੇ। ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ, ਉਸ ਤੋਂ ਬਾਅਦ ਵੀ ਕੱਲ ਵੀ ਮਾਛੀਵਾੜਾ Samrala ਸ਼ਰੇਆਮ ਪਤੰਗ ਜਿਹੜੇ ਟੁੱਟ ਕੇ ਜਾ ਰਹੇ ਸੀ, ਚਾਈਨਾ ਡੋਰ ਵਰਤੀ ਜਾ ਰਹੀ ਹੈ ਬਕਾਇਦਾ, ਕੋਈ ਪ੍ਰਸ਼ਾਸਨ ਵੱਲੋਂ ਕੰਮ ਨਹੀਂ ਕੀਤਾ ਗਿਆ, ਕੇਵਲ ਛਾਪੇਮਾਰੀ ਕਰਕੇ ਖਾਨਾ ਪੂਰਤੀ ਕੀਤੀ।
ਕਮਾਲ ਹੈ, ਮੈਂ ਤਾਂ ਇਹ ਸਮਝ ਨਹੀਂ ਆਉਂਦੀ ਲੋਕਾਂ ਦਾ ਕੀ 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 ਮਜ਼ਾ ਹੈ ਯਾਰ। ਕਿਸੇ ਦਾ ਘਰ ਤੁਸੀਂ ਖਤਮ ਕਰਤਾ, ਕਿਸੇ ਦਾ ਘਰ ਤੁਸੀਂ ਖਰਾਬ ਕਰਤਾ। ਕੋਈ ਮਾਪੇ ਆਪਣੇ ਬੱਚੇ ਨੂੰ ਵਿਲਕ ਰਹੇ ਹੋਣਗੇ, ਕੋਈ ਬੱਚਾ ਆਪਣੀ ਮਾਂ ਨੂੰ ਵਿਲਕ ਰਿਹਾ ਹੋਏਗਾ, ਤੇ ਤੁਹਾਡਾ ਦਿਲ ਕਿਵੇਂ ਕਰ ਜਾਂਦਾ ਕਿ ਇਸ ਸਭ ਦੇ ਬਾਵਜੂਦ ਤੁਸੀਂ ਪਤੰਗ ਉਡਾਓ, ਤੁਸੀਂ ਇਸ ਚਾਈਨਾ ਡੋਰ ਦਾ ਇਸਤੇਮਾਲ ਕਰੋ? ਜੇ ਮੈਂ ਤਾਂ ਕਹਿੰਦਾ 2-4 ਸਾਲ ਲਈ ਆਪਾਂ ਪਤੰਗ ਹੀ ਬੈਨ ਕਰ ਦਈਏ ਤਾਂ ਕਿੱਡੀ ਕੁ ਵੱਡੀ ਆਫਤ ਹੈ। ਅਸੀਂ ਬਹੁਤ ਕੁਝ ਪਹਿਲਾਂ ਵੀ ਕੀਤਾ ਨਾ, ਲਾਕਡਾਊਨ ਵੀ ਦੇਖਿਆ ਅਸੀਂ, ਸਭ ਕੁਝ ਦੇਖਿਆ ਸੀ, ਸਭ ਕੁਝ ਬੰਦ ਕਰ ਦਿੱਤਾ। ਜੇ ਇੰਨਾ ਹੀ ਹੱਲ ਸਾਡੇ ਤੋਂ ਨਹੀਂ ਹੋ ਰਿਹਾ ਤੇ ਲਾ ਦਿਓ ਬੈਨ। ਅਸੀਂ ਆਤਿਸ਼ਬਾਜ਼ੀ ਵੀ ਤਾਂ ਬੰਦ ਕਰਾਉਂਦੇ ਆ ਨਾ, ਨਹੀਂ ਹੁੰਦੀ ਉਹ ਵੱਖਰੀ ਗੱਲ ਹੈ। ਪਤੰਗ ਤਾਂ ਬੰਦ ਕੀਤੇ ਜਾ ਸਕਦੇ, ਘੱਟੋ ਘੱਟ ਇਹ ਤਾਂ ਪਤਾ ਵੀ ਕਿੱਥੇ ਕੀ ਉੱਡ ਰਿਹਾ। ਜੇ ਤੁਹਾਡੀ ਸੁਹਿਰਦਤਾ ਹੋਵੇ, ਜੇ ਇਸ ਤਰ੍ਹਾਂ ਲੋਕ ਮਰ ਰਹੇ ਨੇ, ਲੋਕਾਂ ਦੇ ਚਿਹਰੇ ਖਤਮ ਹੋ ਰਹੇ ਨੇ, ਤਾਂ ਇਸ ਦੇ ਬਾਵਜੂਦ ਵੀ ਅਸੀਂ ਕੁਝ ਨਹੀਂ ਕਰ ਰਹੇ, ਤਾਂ ਹਰਸਿਮਰਨ, ਤੁਹਾਨੂੰ ਲੱਗਦਾ ਨਹੀਂ ਹੈ ਕਿ ਇਹ ਕੌੜਾ ਘੁੱਟ ਭਰ ਲੈਣਾ ਚਾਹੀਦਾ ਬਈ 3 ਸਾਲ ਤੱਕ ਪੂਰੀ ਤਰ੍ਹਾਂ ਬੈਨ, ਕੋਈ ਪਤੰਗ ਨਹੀਂ ਉੱਡੇਗਾ, ਭਾਵੇਂ ਉਹ ਦੇਸੀ ਡੋਰ ਹੋਵੇ ਭਾਵੇਂ ਚਾਈਨਾ ਡੋਰ ਹੋਵੇ? ਸਾਨੂੰ ਲੋਕ ਜ਼ਿਆਦਾ ਚਾਹੀਦੇ ਨੇ, ਤੁਹਾਡਾ ਮਜ਼ਾ ਨਹੀਂ ਚਾਹੀਦਾ।
ਬਿਲਕੁਲ ਸਰ, ਮੈਂ ਨਾ ਮੇਰੀਆਂ ਅੱਖਾਂ 'ਚ ਹੰਝੂ ਆ ਗਏ ਵੀਰ ਹਰਾਂ ਦੀ ਨਾ। ਤੇ ਮੈਂ ਬੜੇ ਦਿਨਾਂ ਤੋਂ ਨਾ ਇਹ ਭਰਿਆ ਪੀਤਾ ਪਿਆ ਵਾਂ ਕਿ ਅੱਜ ਕੁਛ ਨਾ ਹੋਵੇ, ਅੱਜ ਨਾ ਸੁਣਨ ਨੂੰ ਮਿਲੇ ਕਿਸੇ ਦੀ ਜਾਨ ਚਲ ਗਈ, ਅੱਜ ਨਾ ਸੁਣਨ ਨੂੰ ਚੱਲ। ਤੁਸੀਂ ਸੋਚੋ ਕਿ ਇਹਦੀ ਲੜਾਈ ਸਾਨੂੰ 13, ਮੈਂ ਵੀਰ ਜੀ ਨੂੰ ਕਹਾਂ 13 ਜਨਵਰੀ ਤੋਂ ਸ਼ੁਰੂ ਕਰਕੇ ਅਗਲੇ ਸਾਲ ਦੀ 12 ਜਨਵਰੀ ਤੱਕ ਜੇ ਲੜਾਈ ਲੜਾਂਗੇ, ਜੇ ਪ੍ਰਸ਼ਾਸਨ ਸੁਹਿਰਦ ਹੋਏਗਾ ਔਰ ਜੇ ਪਰਚੇ ਦਰਜ, ਤੁਸੀਂ ਇੱਕ ਗੱਲ ਕੀਤੀ ਕਿ ਸਾਨੂੰ ਐਗਜ਼ਾਮਪਲ ਸੈੱਟ ਕਰਨੀ ਪੈਣੀ ਹੈ, ਡੈਟਰੈਂਟ ਇਫੈਕਟ ਕਰਨਾ ਪੈਣਾ। ਮੈਂ ਇੱਕ ਸਿੰਪਲ ਜਿਹੀ ਗੱਲ ਕਹਿਣਾ ਕਿ ਡੈਟਰੈਂਟ ਇਫੈਕਟ ਕਰ ਦਿਓ, ਤੁਹਾਡਾ ਮੰਤਰੀ ਉਡਾ ਰਿਹਾ ਔਰ ਤੇ ਪਰਚਾ ਦਰਜ ਕਰ ਦਿਓ। ਹੁਣ ਤੇ ਸੀਐਮ ਸਾਹਿਬ ਕਰ ਸਕਦੇ ਆ ਨਾ, ਹੁਣ ਤੇ there is lot of evidence.
ਹਾਂ, ਪਛਾਣ ਵੀ ਹੈ ਹੁਣ ਤਾਂ,
ਪਛਾਣ ਵੀ ਹੈ, ਗੱਟੂ ਵੀ ਹੈ, ਯੂਜ਼ ਵੀ ਕਰ ਰਹੇ ਨੇ। ਚਾਈਨਾ ਡੋਰ ਉਹਨਾਂ ਕੋਲ ਵੀ ਆ ਗਈ। ਉਹਨਾਂ ਦਾ ਫਰਜ਼ ਬਣਦਾ ਸੀ ਆਪਣੇ ਛੋਟੇ ਜਿਹੇ ਬੱਚੇ ਨੂੰ ਇਹ ਗੱਲ ਕਹਿਣ ਦਿਆਂ ਕਿ ਪੁੱਤਰ ਆਪਾਂ ਇਹ ਡੋਰ ਨਹੀਂ ਯੂਜ਼ ਕਰਨੀ। ਉਹਨਾਂ ਵੱਲੋਂ ਵੀਡੀਓ ਆਣੀ ਚਾਹੀਦੀ ਸੀ, ਆਪਾਂ ਇਹ ਡੋਰ ਨੂੰ ਅੱਗ ਲਾਉਣੀ ਹੈ, ਪਰ ਉਹਨਾਂ ਨੇ ਉਸ ਡੋਰ ਨਾਲ ਗੁੱਡੀ ਉਡਾਈ। ਕੀ ਪਤਾ ਉਹਨਾਂ ਦੀ ਡੋਰ ਦੇ ਨਾਲ ਵੀ ਕੋਈ ਇੰਜਰੀ ਕਿਸੇ ਨੂੰ ਹੋਈ ਹੁੰਦੀ, ਕੌਣ ਜ਼ਿੰਮੇਵਾਰ ਉਹਦਾ ਸਰ? ਸਰ ਇਹ ਪਤੰਗਬਾਜ਼ੀ ਬੈਨ ਹੋਏਗੀ, ਵਿਸ਼ਾਖਾਪਟਨਮ 'ਚ ਬੈਨ ਹੋ ਗਈ, ਗੁਜਰਾਤ ਦੇ ਵਿੱਚ ਬੈਨ ਹੋ ਗਈ, ਲਾਹੌਰ ਪਾਕਿਸਤਾਨ ਦੇ ਵਿੱਚ ਬੈਨ ਹੋ ਗਈ, ਪੰਜਾਬ ਦੇ ਹੋਰ ਕੁਝ ਸ਼ਹਿਰਾਂ 'ਚ ਵੀ ਇਹਨੂੰ ਬੈਨ ਕਰਨਾ ਪਏਗਾ। ਅੱਜ ਮੈਂ ਫਿਰੋਜ਼ਪੁਰ ਗਿਆ ਸੀ ਹਰਪ੍ਰੀਤ ਸਰ ਫਿਰੋਜ਼ਪੁਰ ਦੇ ਇੱਕ ਹਸਪੀਟਲ 'ਚ ਕਿਸੇ ਮਰੀਜ਼ ਨੂੰ ਮਿਲਣ ਗਿਆ, ਅੱਜ ਦੇ ਤੇ ਕੱਲ ਦੇ ਦਿਨ ਦੇ ਵਿੱਚ 16 ਮਰੀਜ਼ ਗਲੇ ਕੱਟੇ ਆਏ ਉੱਥੇ।
ਜੀ, ਓਏ ਹੋਏ ਹੋਏ ਹੋਏ।
ਤੁਸੀਂ ਸੋਚੋ ਕਿ ਇੱਕ ਹਸਪੀਟਲ 'ਚ 16 ਤੇ ਇੱਕ ਸ਼ਹਿਰ ਦੇ ਵਿੱਚ 50 ਤੋਂ 100 ਹਸਪੀਟਲ ਹੁੰਦਾ, ਆਪਾਂ ਕੀ ਕਰ ਰਹੇ ਹਾਂ? ਇਸ ਤੋਂ ਲੀਥਲ ਕੀ ਚੀਜ਼ ਹੋ ਗਈ? ਨਸ਼ੇ ਦੀ ਗੱਲ ਕਰਦੇ ਨਾ, ਯੁੱਧ ਨਸ਼ੇ ਵਿਰੁੱਧ ਆਪਾਂ ਉਹ ਬੁਲਡੋਜ਼ਰ ਚਲਾ ਕੇ ਘਰ ਢਾ ਦਿੰਦੇ ਆ। ਮੈਂ ਕਹਿੰਦਾ ਬਿਲਕੁਲ ਠੀਕ ਹੈ, ਪਰ ਇਹ ਚਾਈਨਾ ਡੋਰ ਵਰਤਣ ਵਾਲੇ ਦਾ ਘਰ ਕਦੋਂ ਢਹੇਗਾ? ਇੱਕ 15 ਸਾਲ ਦਾ ਬੱਚਾ ਚਲਾ ਗਿਆ ਹਰਤੇਜ ਹਸਪੀਟਲ ਅੰਮ੍ਰਿਤਸਰ ਦੇ ਵਿੱਚ, ਇੱਕ ਵੀਰ ਕੰਮ ਕਰਦਾ ਸੀ 33 ਸਾਲ ਦਾ ਸਰ, ਉਹਦੀ 13,000 ਰੁਪਇਆ ਤਨਖਾਹ ਸੀ। ਚਾਈਨਾ ਡੋਰ ਨੇ ਉਹਨੂੰ ਉਹਦਾ ਗਲਾ ਏਦਾਂ ਕੱਟਤਾ, ਜਦੋਂ ਮੈਡੀਕਲ ਕਰਾਉਣ ਗਏ ਹਰਪ੍ਰੀਤ ਜੀ, ਡਾਕਟਰ ਕਹਿੰਦਾ ਇਹ ਚਾਈਨਾ ਡੋਰ ਨਾਲ ਨਹੀਂ ਵੱਢਿਆ ਗਿਆ, ਇਹਦੇ ਤੇ ਕਿਸੇ ਨੇ ਵਾਰ ਕੀਤਾ, ਇਹਦੇ ਤੇ ਕਿਸੇ ਨੇ ਵਾਰ ਕੀਤਾ।
ਓਏ ਹੋਏ,
ਅਸੀਂ ਜਦੋਂ ਵੀਡੀਓ ਕਢਾਈ ਤੇ ਉਹਨਾਂ ਨੂੰ ਐਵੀਡੈਂਸ ਦਿੱਤੀ ਕਿ ਚਾਈਨਾ ਡੋਰ ਨਾਲ ਹੋਇਆ, ਕਿਸੇ ਨੇ ਵਾਰ ਨਹੀਂ ਕੀਤਾ। ਉਹਦੀ ਬੱਚੀ ਨੇ ਵੀਡੀਓ 'ਚ ਕਿਹਾ ਕਿ ਮੇਰੇ ਪਾਪਾ ਤੇ ਮਰ ਗਏ, ਹੋਰ ਕਿਸੇ ਦਾ ਬਾਪ ਨਾ ਮਰੇ ਸਰ।
ਇਹ ਚਾਈਨਾ ਡੋਰ ਨਹੀਂ ਹੋਣੀ ਖਤਮ ਸਰ, ਇਹ ਗੁੱਡੀਆਂ ਬੰਦ ਹੋਣਗੀਆਂ, ਲੋਕਾਂ ਨੂੰ ਅਕਲ ਆਏਗੀ ਕਿ ਸਾਡੀ ਲੋਹੜੀ ਕਤਲ ਹੋ ਗਈ ਹੈ, ਤਾਂ ਜਾ ਕੇ ਸ਼ਾਇਦ ਲੋਕਾਂ ਨੂੰ ਚੈਨ ਆਵੇ। ਕਿਉਂਕਿ ਲੋਕੀ ਹੁਣ ਹਰਪ੍ਰੀਤ ਜੀ ਕੀ ਸ਼ੁਰੂ ਹੋ ਗਿਆ ਨਵਾਂ ਟ੍ਰੈਂਡ, ਇਹ ਡੋਰ ਕਾਫੀ ਮਾਤਰਾ ਚੋਂ ਗੱਟੂ ਦੇ ਵਿੱਚ ਆਉਂਦੀ ਹੈ, ਲੋਕੀ ਪਤੰਗ ਉਡਾਈ, ਜੇ ਕੱਟੀ ਗਈ ਹੱਥੋਂ ਤੋੜ ਕੇ ਛੱਡ ਦਿੰਦੇ ਆ, ਕਿਉਂਕਿ ਜਿਹੜਾ ਖਿੱਚ ਰਿਹਾ, ਜਦੋਂ ਖਿੱਚਦਾ ਉਹਨੂੰ ਉਹਦੇ ਖਿੱਚਣ 'ਚ ਸੱਟ ਵੱਜ ਜਾਂਦੀ ਉਹ ਆਪਣੀ ਆਪਣੀ ਸੱਟ ਪਿੱਛੇ ਉਹ ਲੋਕਾਂ ਦਾ ਕਿੰਨਾ ਵੱਡਾ ਗ੍ਰੀਵੀਅਸ ਇੰਜਰੀ ਹੋ ਰਹੀ ਹੈ, 307 ਦਾ ਪਰਚਾ।
ਸੱਟ ਵੱਜ ਜਾਂਦੀ ਹੈ।
ਮੈਨੂੰ ਇੱਕ ਗੱਲ ਦੱਸ ਦਿਓ ਪਰਮਜੀਤ ਭਾਜੀ ਕਿ ਤੁਹਾਡੇ Samrala ਏ 'ਚ ਡੈਥ ਹੋਈ, 302 ਦਾ ਪਰਚਾ ਦਰਜ ਹੋਇਆ? FIR ਦਰਜ ਹੋਈ? ਨਹੀਂ ਸਰ,
ਕੁਝ ਵੀ ਨਹੀਂ।
ਜੇ FIR ਨਹੀਂ ਦਰਜ ਹੋਈ, ਫਸਟ ਇਨਫੋਰਮੇਸ਼ਨ ਰਿਪੋਰਟ ਮੀਨਸ ਕੋਈ ਆਫੈਂਸ ਹੋਇਆ ਵਾ, ਉਹਦੀ ਆਪਾਂ ਰਜਿਸਟਰ ਕਰਾਣੀ ਹੈ। ਜੇ ਨਹੀਂ ਰਜਿਸਟਰ ਕੀਤੀ ਤੇ ਇਹ ਚਾਈਨਾ ਡੋਰ ਕਿੰਨੀ ਘਾਤਕ। ਮੈਨੂੰ ਤਾਂ ਲੱਗ ਰਿਹਾ ਕਿ ਹੁਣ ਇਹਨੂੰ ਯੂਜ਼ ਕੀਤਾ ਜਾ ਰਿਹਾ ਲੋਕਾਂ ਨੂੰ ਮਾਰਨ ਵਾਸਤੇ, ਲੋਕੀ ਆਪਣੀ ਦੁਸ਼ਮਣੀ ਕੱਢ ਰਹੇ ਆ ਇਹਨੂੰ ਉਡਾ ਕੇ ਸਰ।
ਕੋਈ ਵੱਡੀ ਗੱਲ ਨਹੀਂ ਹੈ, ਬਿਲਕੁਲ ਠੀਕ ਹੈ। ਜਦ ਇਹ ਪਤਾ ਹੈ ਵੀ ਇਹਦੇ ਨਾਲ ਕੀ ਕੀ ਹੋ ਰਿਹਾ, ਉਹਦੇ ਬਾਵਜੂਦ ਜੇ ਤੁਸੀਂ ਜਾਣ ਕੇ ਉਡਾ ਰਹੇ ਹੋ ਫਿਰ ਤਾਂ ਤੁਸੀਂ ਦੋਸ਼ੀ ਹੋ ਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨੀ ਵੀ ਬਣਦੀ ਹੈ। ਜਿਹੜੀ ਗੱਲ ਢਿੱਲੋਂ ਸਾਹਿਬ ਹਰਸਿਮਰਨ ਹੋਰਾਂ ਨੇ ਵੀ ਕਹੀ ਹੈ, ਜਿੱਥੇ ਤੱਕ ਮੈਂ ਵੀ ਕਾਫੀ ਹੱਦ ਤੱਕ ਰਾਜੀ ਹਾਂ। ਮੈਂ ਇੱਕ ਦੋ ਥਾਵਾਂ ਤੇ ਇਹ ਵੀ ਰਿਸਰਚ ਕੀਤੀ ਹੈ ਕਿ ਬਾਕੀ ਥਾਵਾਂ ਤੇ 3 ਦਿਨ ਦੇ ਲਈ ਇੱਕ ਵੱਡਾ ਗਰਾਊਂਡ ਸਿਲੈਕਟ ਕੀਤਾ ਜਾਂਦਾ ਕਿ 3 ਦਿਨ ਸਾਲ ਦੇ ਵਿੱਚ ਤੁਸੀਂ ਪਤੰਗ ਉਡਾਣੇ ਆ ਭਾਈ ਆ ਜਾਓ, ਜਿੱਥੇ ਨੇੜੇ ਤੇੜੇ ਕੋਈ ਵਸੋਂ ਨਹੀਂ, ਕੋਈ ਹਾਈਵੇ ਨਹੀਂ, ਉੱਥੇ ਜਾ ਕੇ ਉਡਾਓ, ਆਪਣਾ ਮਜ਼ਾ ਕਰਨਾ ਕਰੋ। ਪਰ ਤੁਸੀਂ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ, ਕਸਬਿਆਂ ਦੇ ਵਿੱਚ ਕਿਤੇ ਤੁਹਾਡਾ ਪਤੰਗ ਨਹੀਂ ਉੱਡਦਾ ਦਿਖਾਈ ਦੇਣਾ, ਤਾਂ ਜਾ ਕੇ ਇਹ ਸਾਰੀਆਂ ਚੀਜ਼ਾਂ ਸੈੱਟ ਹੋਣੀਆਂ। ਜੇ ਬਾਕੀ ਸੂਬੇ ਇਹ ਐਗਜ਼ਾਮਪਲ ਸੈੱਟ ਕਰ ਸਕਦੇ ਆ, ਅਸੀਂ ਕਿਉਂ ਨਹੀਂ ਕਰ ਸਕਦੇ? ਇੱਥੇ ਤਾਂ ਸਾਡਾ ਕੋਈ ਪੈਸਾ ਨਹੀਂ ਲੱਗਣਾ, ਇੱਥੇ ਤਾਂ ਨਹੀਂ ਸਾਨੂੰ ਕੋਈ ਬਜਟ ਪੈਣਾ ਮੋਟਾ।
ਵੀਰ ਜੀ ਗੱਲ ਇਹ ਆ, ਦੇਖੋ ਜਿਹੜਾ ਸਰਕਾਰਾਂ ਦੀ ਜੇ ਨੀਤ ਚੰਗੀ ਹੋਵੇ ਤਾਂ ਸਾਰਾ ਕੁਝ ਹੋ ਸਕਦਾ। ਵੈਸੇ ਤੁਹਾਡੀ ਗੱਲ ਬਿਲਕੁਲ ਜਾਇਜ਼ ਆ, ਇਹ ਤੇ ਇੱਕ ਵਾਰ ਨਾ ਜੀ ਕੰਪਲੀਟ ਬੈਨ ਲੱਗਣਾ ਚਾਹੀਦਾ। ਕਿਸੇ ਦੀ ਖੇਡ ਕਿਸੇ ਦੀ ਮੌਤ ਨੂੰ ਲੈ ਜਾਂਦੀ ਆ। ਜਿਵੇਂ ਮੇਰੇ ਵੀਰ ਨੇ ਗੱਲ ਕੀਤੀ, ਜੇ ਯੁੱਧ ਨਸ਼ਿਆਂ ਵਿਰੁੱਧ ਕੋਈ ਕਰਦਾ ਨਸ਼ਾ, ਉਹ ਆਪਣੀ ਜ਼ਿੰਦਗੀ ਨਾਲ ਆਪ ਖਿਲਵਾੜ ਕਰ ਰਿਹਾ। ਇਹ ਕਿਸੇ ਦੀ ਖੇਡ ਕਿਸੇ ਨੂੰ ਮਾਰ ਦਿੰਦੀ ਆ। ਸਰਕਾਰਾਂ ਨੂੰ ਸਖਤ ਕਾਨੂੰਨ ਸਾਰੇ ਨੇ, ਪਰ ਇਹਨਾਂ ਦੀ ਮਨਸ਼ਾ ਹੋਣੀ ਚਾਹੀਦੀ ਹੈ। ਜਿਹੜੇ ਜਿੰਨੇ ਬੋਰਡ ਇਹ ਲਾ ਰਹੇ ਨੇ ਆਪਣੀ ਐਡਵਰਟਾਈਜ਼ਮੈਂਟ ਤੇ, ਅੱਜ ਦੀ ਜੋ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜੇ ਸ਼ਾਗਿਰਦ ਦੇ ਨਾਲ ਜੇ ਇਹ ਸੋਚ ਕੇ ਕਿ ਬੱਚਿਆਂ ਦੀ ਜਾਨ ਜਾ ਰਹੀ ਆ, ਸਾਡੇ ਪੰਜਾਬ ਦੇ ਨੌਜਵਾਨ ਪੁੱਤ ਨੇ ਜਿਹੜੇ, ਇਹ ਲੋਹੜੀ ਕਿਹਦੇ ਲਈ ਮਨਾਉਂਦੇ ਆ? ਆ ਪੁੱਤਾਂ ਧੀਆਂ ਦੀ ਲੋਹੜੀ ਹੁੰਦੀ ਆ, ਪੁੱਤ ਧੀ ਤਾਂ ਇਹਨਾਂ ਦੀ ਆ 100-100 ਰੁਪਏ ਦੀ ਡੋਰ ਪਿੱਛੇ ਪੂਰੇ ਹੋਈ ਜਾਂਦੇ ਆ। ਸੋ ਇਹਨਾਂ ਦੀ ਸ਼ਾਗਿਰਦ ਇਹਨਾਂ ਨੂੰ ਦਿਖਾਉਣੀ ਚਾਹੀਦੀ ਆ। ਤੇ ਜਿਹੜਾ ਸਰਕਾਰ ਦਾ ਜਿਹੜਾ ਬਜਟ ਖਰਾਬ ਕਰ ਰਹੇ ਨੇ, ਇਹ ਡਰੋਨ ਉਡਾ ਕੇ ਡਰਾਮੇਬਾਜ਼ੀ ਛੱਡ ਕੇ ਜਿੱਥੇ ਬਣਦੀ ਆ ਉਹਨੂੰ ਬੰਦ ਕਰਨ। ਕੇਵਲ ਲੋਹੜੀ ਤੇ ਕੇਵਲ ਬਸੰਤ ਥੋੜੋ 2 ਦਿਨ ਨੇ ਵੀ ਜਦੋਂ ਅਸੀਂ ਦੁਕਾਨਾਂ ਤੇ ਜਾ ਕੇ ਚੈੱਕ ਕਰਨਾ ਜਾਂ ਚਲਾਨ ਕਰਕੇ ਅਸੀਂ ਆਪਣੀ ਖਾਨਾ ਪੂਰਤੀ ਕਰਨੀ ਆ। ਸਾਰਾ ਸਾਲ ਕਿੱਥੇ ਨੇ ਸਰਕਾਰਾਂ ਇਹ? ਇਹਨਾਂ ਦਾ ਕੰਮ ਕੀ ਆ ਜੀ? ਜੇ ਤੁਸੀਂ ਫੈਸਿਲਿਟੀਆਂ ਨਹੀਂ ਦੇ ਸਕਦੇ ਫਿਰ ਲੋਕਾਂ ਦੀ ਜਾਨ ਮਾਲ ਦੀ ਰਾਖੀ।
ਅੱਛਾ, ਇਹ ਦੱਸੋ, ਜਿਸ ਬੱਚੇ ਦੀ ਮੌਤ ਹੋਈ ਹੈ, ਇਹ ਵੀ ਪਤਾ ਲੱਗਿਆ ਕਿ ਉਹਦੇ ਮਾਪੇ ਵੀ ਸਗੋਂ ਕੈਂਪੇਨ ਚਲਾਉਂਦੇ ਸੀਗੇ ਪਤੰਗਾਂ ਦੇ ਖਿਲਾਫ ਜਾਂ ਚਾਈਨਾ ਡੋਰ ਦੇ ਖਿਲਾਫ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਉਹਨਾਂ ਦਾ ਆਪਣਾ ਬੱਚਾ ਹੀ ਇਸ ਦੀ ਭੇਟ ਚੜ੍ਹ ਜਾਏਗਾ।
ਤੁਸੀਂ ਇਹ ਦੇਖੋ ਜੀ, ਉਹਨਾਂ ਦੇ ਜੋ ਬਾਪ ਨੇ, ਉਹਨਾਂ ਦੀ ਕਿਉਂਕਿ ਮਾਂ ਸਰਪੰਚ ਆ ਜੀ, ਤੇ ਬਾਪ ਨੇ ਲਗਾਤਾਰ, ਉਹ ਕਹਿੰਦੇ ਹਫਤਾ ਹੋ ਗਿਆ ਅਸੀਂ ਪਿੰਡ ਦੇ ਵਿੱਚ ਅਨਾਉਂਸਮੈਂਟਾਂ ਕਰਾ ਰਹੇ ਹਾਂ, ਆਲੇ ਦੁਆਲੇ ਦੇ ਪਿੰਡਾਂ 'ਚ ਵੀ ਕਰਾ ਰਹੇ ਹਾਂ ਵੀ ਚਾਈਨਾ ਡੋਰ ਬੈਨ ਹੋਣੀ ਚਾਹੀਦੀ ਹੈ। ਉਹਨਾਂ ਦੇ ਨਾਲ ਦੇ ਪਿੰਡ ਤੇ ਹੀ ਚਾਈਨਾ ਡੋਰ ਨੇ ਉਹਨਾਂ ਦਾ ਪੁੱਤ ਲੈ ਗਈ ਜੀ।
ਓਏ ਹੋਏ ਹੋਏ।
ਤੁਸੀਂ ਦੇਖੋ ਵੀ ਕੀ ਕੀ ਉੱਥੇ ਹਾਲਾਤ ਹੋਣਗੇ। ਤੇ ਪਿੰਡ ਵਾਲਿਆਂ ਤਾਂ ਹੁਣ ਅਸੀਂ ਕੱਲ ਜਦੋਂ ਸੰਸਕਾਰ ਕੀਤਾ ਗਿਆ ਵੀ ਬੀਬੀਆਂ ਦਾ ਇਹ ਕਹਿਣਾ ਸੀ ਵੀ ਜੇ ਸਾਨੂੰ ਕੋਈ ਤਾਂ ਪਤਾ ਲੱਗ ਗਿਆ, ਅਸੀਂ ਬੰਦੇ ਨੂੰ ਕੁੱਟ-ਕੁੱਟ ਕੇ ਮਾਰ ਦੇਣਾ, ਜੋ ਪਰਚਾ ਕਰਨਾ ਸਾਡੇ ਤੇ ਕਰ ਲਿਓ, ਕਿਉਂਕਿ ਸਾਡਾ ਇਕਲੌਤਾ ਪੁੱਤ ਵਿਚਾਰਾ ਚਲੇ ਗਿਆ ਤੇ ਇੱਕ ਉਸੇ ਮੁੰਡੇ ਦਾ ਕਜ਼ਨ ਹਜੇ ਹਸਪਤਾਲ 'ਚ ਪਿਆ, ਜਿਹਦੇ ਗਲ ਤੇ ਕੱਟ ਲੱਗਿਆ, ਅੰਗੂਠਾ ਵੱਢਿਆ ਗਿਆ, ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ, ਤੇ ਦੋਵੇਂ ਜਾਣੇ ਉੱਥੇ ਫੱਟੜ ਹੋਏ ਨੇ। ਸੋ ਜਿਹੜਾ ਬੰਦਾ ਸਮਾਜ ਨੂੰ ਸੁਧਾਰਨ ਦੀਆਂ ਗੱਲਾਂ ਕਰਦਾ ਸੀ, ਉਹਦਾ ਆਪਣਾ ਇਕਲੌਤਾ ਪੁੱਤ ਚਲੇ ਗਿਆ, ਉਹਨਾਂ ਦੀ ਤਾਂ ਜ਼ਿੰਦਗੀ 'ਚ ਰਿਹਾ ਕੁਝ ਨਹੀਂ ਜੀ।
ਖਤਮ ਹੀ ਹੋ ਗਿਆ ਉਹ ਤਾਂ।
ਤੇ ਗੱਲ ਕੀਤੀ ਜਾਵੇ ਨਾ, ਪਿੱਛੇ ਹੈ ਕੀ?
ਬਿਲਕੁਲ ਠੀਕ ਹੈ, ਕਿਉਂਕਿ ਜਿਹਦੇ ਨਾਲ ਵੀ ਇਹ ਘਟਨਾ ਵਾਪਰਦੀ ਹੈ ਤਾਂ ਘਰ ਦਾ ਜੀ ਨਹੀਂ ਜਾਂਦਾ, ਘਰ ਹੀ ਖਤਮ ਹੋ ਜਾਂਦਾ। ਮਤਲਬ ਮੇਰੇ ਤੋਂ ਤਾਂ ਵੀਡੀਓ ਦੇਖੀ ਨਹੀਂ ਜਾ ਰਹੀ ਸੀ ਜਦੋਂ ਉਹ ਮਾਂ ਆਪਣੇ ਪੁੱਤ ਨੂੰ ਕਹਿ ਰਹੀ ਸੀ ਕਿ ਖੜਾ ਹੋ, ਉੱਠ ਮੇਰੇ ਬੱਚੇ, ਔਰ ਪਿਓ ਕਹਿ ਰਿਹਾ ਸੀਗਾ। ਪਰ ਮੈਂ ਇਸੇ ਕਰਕੇ ਇਹ ਹਲੂਣਾ ਅਸੀਂ ਲੋਕਾਂ ਨੂੰ ਦੇਣਾ ਚਾਹੁੰਦੇ ਆ, ਜੇ ਨਹੀਂ ਪੁਲਿਸ ਪ੍ਰਸ਼ਾਸਨ ਕੁਝ ਕਰ ਪਾ ਰਿਹਾ ਤਾਂ ਘੱਟੋ ਘੱਟ ਤੁਸੀਂ ਤਾਂ ਜਾਗੋ। ਤੁਸੀਂ ਆਪਣੇ ਬੱਚੇ ਨੂੰ ਪਰਸ ਦੇ ਵਿੱਚੋਂ 500 ਦਾ ਨੋਟ ਕੱਢ ਕੇ ਦਿੰਦੇ ਹੋ, ਘੱਟੋ ਘੱਟ ਇਹ ਦੇਖੋ ਤੁਸੀਂ, ਤੁਹਾਡਾ ਬੱਚਾ ਮੌਤ ਖਰੀਦਣ ਜਾ ਰਿਹਾ, ਤੁਹਾਡਾ ਬੱਚਾ ਆਪਣੇ ਲਈ ਵੀ ਮੌਤ ਖਰੀਦਣ ਜਾ ਰਿਹਾ, ਨਾ ਕਿ ਕਿਸੇ ਦੇ ਲਈ, ਕਿਉਂਕਿ ਕਿਸੇ ਹੋਰ ਨੇ ਵੀ ਤੁਹਾਡੇ ਬੱਚੇ ਲਈ ਮੌਤ ਖਰੀਦੀ ਹੋਣੀ ਹੈ। ਇਹ ਸਾਨੂੰ ਸਾਰਿਆਂ ਨੂੰ ਸੁਹਿਰਦ ਹੋਣਾ ਪੈਣਾ ਹੈ। ਕੱਲ ਜ਼ੀਰਕਪੁਰ ਦੀ ਵੀ ਘਟਨਾ, ਦੋ ਮਾਸੂਮ ਬੱਚੇ ਟ੍ਰੇਨ ਥੱਲੇ ਆ ਕੇ ਮਾਰੇ ਗਏ ਸਿਰਫ ਪਤੰਗ ਪਿੱਛੇ। ਪਤੰਗ ਲੁੱਟਦੇ ਲੁੱਟਦੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਔਰ ਦੋਵੇਂ ਗੱਡੀ ਦੇ ਥੱਲੇ ਆ ਗਏ। ਸੋ ਇਹ ਤਾਂ ਮੈਨੂੰ ਲੱਗਦਾ ਕਿ ਹਵਾ ਦੇ ਵਿੱਚ ਮੌਤ ਉੱਡ ਰਹੀ ਹੈ। ਇਹਦੇ ਵਿੱਚ ਹਰਸਿਮਰਨਜੀਤ, ਮਾਪਿਆਂ ਦਾ ਕੀ ਰੋਲ ਹੈ? ਕਿਉਂਕਿ ਤੁਸੀਂ ਵੀ ਬੜੀ ਕੋਸ਼ਿਸ਼ ਕੀਤੀ ਹੈ, ਮੈਂ ਦੇਖ ਰਿਹਾ ਸੀਗਾ ਤੁਸੀਂ ਮੋਟਰਸਾਈਕਲਾਂ ਦੇ ਅੱਗੇ ਇੱਕ ਸੇਫ ਗਾਰਡ ਲਗਾਇਆ ਹੋਇਆ, ਕਾਫੀ ਹੱਦ ਤੱਕ ਉਹ ਸੁਰੱਖਿਅਤ ਵੀ ਰਹਿੰਦਾ, ਪਰ ਫਿਰ ਵੀ ਮਾਪੇ ਦਾ ਵੀ ਤਾਂ ਇੱਥੇ ਇੱਕ ਰੋਲ, ਇੱਕ ਜ਼ਿੰਮੇਵਾਰੀ ਬਣਦੀ ਹੈ ਨੈਤਿਕ ਤੌਰ ਤੇ।
ਹਰਪ੍ਰੀਤ ਜੀ, ਇਹ ਵਾਲਾ ਸੇਫਗਾਰਡ ਨਾ ਅਸੀਂ ਗੁਜਰਾਤ ਤੋਂ ਲੈ ਕੇ ਆਏ ਹਾਂ, ਉੱਥੇ ਮਾਡਲ ਵੇਖਿਆ ਸੀ ਕਿ ਲੋਕਾਂ ਦੀ ਜਾਨ ਬਚਾਉਣ ਵਾਸਤੇ ਆ ਵੇਖੋ ਇਸ ਤਰ੍ਹਾਂ ਅੱਗੇ ਆ ਜਾਂਦਾ, ਚਲੋ ਤੁਹਾਨੂੰ ਡੋਰ ਇਫੈਕਟ ਨਹੀਂ ਕਰਦੀ।
ਹਾਂ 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 ਹੂੰ
ਪਰ ਕਿੰਨੀ ਵੱਡੀ ਸ਼ਰਮ ਵਾਲੀ ਗੱਲ ਆ ਕਿ ਡੋਰ ਬੰਦ ਨਹੀਂ ਹੋਈ ਤੇ ਸਾਨੂੰ ਇਹ ਲਿਆਣਾ ਪੈ ਗਿਆ।
ਹੂੰ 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 ਹੂੰ
ਇਹ ਹਾਰ ਹੈ ਹਰਪ੍ਰੀਤ ਜੀ ਸਾਡੀ, ਇਹ ਜਿੱਤ ਨਹੀਂ ਹੈ। ਇਹ ਮੇਰੇ ਲਈ ਸ਼ਰਮ ਵਾਲੀ ਗੱਲ ਹੈ ਕਿ ਸਾਨੂੰ ਇਹ ਪੰਜਾਬ ਦੇ ਵਿੱਚ ਇਹ ਵੰਡਣੇ ਪੈ ਰਹੇ ਨੇ।
ਹੂੰ
ਲਾਅ ਹੁੰਦਿਆਂ ਹੋਇਆ, ਬੜੇ ਬੜੇ ਅੱਛੇ ਲੀਡਰ ਹੁੰਦਿਆਂ ਹੋਇਆ, ਸਾਡੇ ਸਰਕਾਰ, ਅਸੀਂ ਕੋਈ ਐਮਰਜੈਂਸੀ ਸਿਚੁਏਸ਼ਨ 'ਚ ਨਹੀਂ ਜੀ ਰਹੇ ਜਿੱਥੇ ਲਾਅ ਨਹੀਂ ਹੈਗਾ।
ਹੂੰ ਬਿਲਕੁਲ ਠੀਕ ਗੱਲ। ਹੂੰ
ਆਪਾਂ ਇੱਕ ਚੰਗੇ ਲਾਅ ਦੇ ਥੱਲੇ ਆ, ਲਾਅ ਨੂੰ ਫੋਲੋ ਕਰਦੇ ਆ।
ਹੂੰ
ਤੁਸੀਂ ਹੁਣੇ ਗੱਲ ਕੀਤੀ ਨਾ, ਲਾਕਡਾਊਨ ਦੇ ਵਿੱਚ ਮਾਰਦੇ ਸੀ ਨਾ ਡੰਡੇ ਤੇ ਲੋਕੀ ਅੰਦਰ ਵੜਦੇ ਸੀ।
ਹੂੰ ਹੂੰ ਹੂੰ
ਜਿਹੜੇ ਜਿਹੜੇ ਡਰੋਨ ਚਲਾਏ, ਪੈਸਾ ਵੇਸਟ ਕੀਤਾ, ਕਿ ਉਸ ਡਰੋਨ ਤੋਂ ਪਤਾ ਲੱਗ ਗਿਆ ਕਿ ਹਰਸਿਮਰਨ ਸਿੰਘ ਚਾਈਨਾ ਡੋਰ ਉਡਾ ਰਿਹਾ, ਉੱਤੇ ਪਰਚਾ ਦਰਜ ਕੀਤਾ।
ਹੂੰ ਹੂੰ ਹਾਂ, ਕਾਰਵਾਈ ਕੀ ਕੀਤੀ ਸੀ? ਹੂੰ
ਇੱਕ FIR ਅੱਜ ਕਵਾਂਗਾ ਮੈਂ, ਇੱਕ FIR CM ਸਾਹਿਬ ਦਵਾ ਦਿਓ ਪੰਜਾਬ ਦੇ ਵਿੱਚ, ਚਾਈਨਾ ਡੋਰ ਤੇ ਨੱਥ ਪੈ ਜੂਗੀ।
ਹੂੰ
ਮੇਰੇ ਕੋਲ ਸੋਲੂਸ਼ਨਸ ਹੈਗੇ ਜੇ, ਮੈਂ ਅੱਜ ਇੰਟਰਵਿਊ ਦੇ ਵਿੱਚ ਇਹਦੇ ਸੋਲੂਸ਼ਨ ਦੱਸਾਂਗਾ ਕਿ ਕਿੱਦਾਂ ਚਾਈਨਾ ਡੋਰ ਨੂੰ ਨੱਥ ਪੈ ਸਕਦੀ।
ਹੂੰ
ਉਹਨੂੰ ਇਨਫੋਰਸ ਤੇ ਤੁਸੀਂ ਕਰਨਾ ਨਾ, ਅਸੀਂ ਤੇ ਤੁਹਾਨੂੰ ਦੱਸ ਸਕਦੇ ਹਾਂ, ਪਰ ਸਾਡੀ ਗੱਲ ਨਹੀਂ ਸੁਣੀ ਜਾ ਰਹੀ।
ਹੂੰ
ਸਰ, ਮਾਪਿਓ ਦੀ ਗੱਲ ਕਰਦਾ ਵਾਂ, ਸ਼ਰਮ ਆਣੀ ਚਾਹੀਦੀ ਉਹ ਮਾਪੇ ਨੂੰ।
ਹੂੰ ਹੂੰ
ਮੈਂ ਪ੍ਰਸ਼ਾਸਨ ਤੋਂ ਵੀ ਵੱਧ ਪੇਰੈਂਟਸ ਨੂੰ ਜ਼ਿੰਮੇਵਾਰੀ ਕਰਦਾ।
ਹੂੰ ਹੂੰ
ਕੱਲ ਇੱਕ 5 ਸਾਲ ਦੇ ਬੱਚੇ ਦੀ ਮੈਂ ਵੀਡੀਓ ਅਪਲੋਡ ਕੀਤੀ ਆਪਣੇ ਪੇਜ ਤੇ, ਜਿਹੜਾ ਕਹਿ ਰਿਹਾ ਕਿ ਚਾਈਨਾ ਡੋਰ ਨਾ ਵਰਤੋ, ਇਹ ਗਲਾ ਵੱਢ ਦਿੰਦੀ ਹੈ, ਪੰਛੀਆਂ ਦਾ ਵੀ ਤੇ ਇਨਸਾਨਾਂ ਦਾ ਵੀ। ਕਿਉਂ? ਜੇ ਮੇਰਾ ਬੱਚਾ ਇਹ ਸੋਚ ਰੱਖ ਸਕਦਾ ਤੇ ਬਾਕੀ ਪੇਰੈਂਟਸ ਕਿੱਥੇ ਗਏ ਨੇ?
ਬਿਲਕੁਲ ਠੀਕ।
ਤੁਹਾਡੇ ਨਾਲ ਜਿਸ ਦਿਨ ਤੁਹਾਡੇ ਨਾਲ ਵਾਪਰਿਆ ਨਾ, ਇਹ ਨਾ ਸੋਚਿਓ ਤੁਹਾਡੇ ਕੋਲ ਕਾਰਾਂ ਗੱਡੀਆਂ ਨੇ, ਤੁਹਾਡੇ ਤੇ ਚਾਈਨਾ ਡੋਰ ਇਫੈਕਟ ਨਹੀਂ ਕਰਨੀ। ਵਾਰੀ ਤੁਹਾਡੀ ਵੀ ਆਣੀ ਜੇ, ਤੁਹਾਡੇ ਬੱਚੇ, ਤੁਹਾਡੇ ਚਾਚੇ, ਤੁਹਾਡੇ ਮਾਮੇ, ਤੁਹਾਡੇ ਰਿਸ਼ਤੇਦਾਰ, ਤੁਹਾਡੇ ਕਾਰੀਗਰ, ਤੁਹਾਡੇ ਨੌਕਰ, ਤੁਹਾਡੇ ਸਾਰੇ EMPLOYEES ਜਦੋਂ ਐਕਟਿਵੇ ਤੇ ਜਾਣਗੇ ਨਾ, ਜਿਸ ਦਿਨ ਉਹਨਾਂ ਦੀ ਵਾਰੀ ਆ ਗਈ ਨਾ, ਮੈਂ ਇੱਕ ਗੱਲ ਕਹਿਣਾ ਸਰ, ਕਿਸੇ ਐਸਪੀ, ਡੀਸੀ, ਡੀਸੀਪੀ ਇਹਨਾਂ ਚੋਂ ਕਿਸੇ ਦੇ ਰਿਸ਼ਤੇਦਾਰ ਦੀ ਵਾਰੀ ਆਈ, ਸਾਨੂੰ ਇੰਟਰਵਿਊ ਕਰਨ ਦੀ ਲੋੜ ਹੀ ਨਹੀਂ ਪੈਣੀ, ਚਾਈਨਾ ਡੋਰ ਬੰਦ ਹੋ ਜਾਣੀ, ਅਸੀਂ ਆਮ ਲੋਕ ਫਸੇ ਪਏ ਆ ਇਹਦੇ ਵਿੱਚ ਸਰ, ਡਰ ਲੱਗਦਾ ਕਿ ਘਰੋਂ ਬਾਹਰ ਜਾਣਾ ਤੇ ਬਣਨਾ ਕੀ ਹੈ।
ਕਾਰਵਾਈ ਹੋ ਜਾਣੀ।
ਕੱਲ ਇੱਕ ਵੀਰ ਦਾ ਮੈਂ ਪੈਰ ਵੇਖਦਾ ਪਿਆ ਸੀ, ਬਜ਼ੁਰਗ ਸੀ, ਖੜਾ ਸੀ, ਪੰਜਾਬ ਤੋਂ ਬਾਹਰ ਦੀ ਸੀ, ਚਾਈਨਾ, ਉਹ ਆਰਾਮ ਨਾਲ ਖੜਾ, ਚਾਈਨਾ ਡੋਰ ਉਹਦੇ ਪੈਰ ਤੇ ਲੱਗੀ, ਲਾਹ ਰਿਹਾ, ਉਧਰੋਂ ਸਵਿਫਟ ਕਾਰ ਤੇਜ਼ ਲੰਘੀ, ਉਹਦਾ ਪੈਰ ਨਾਲੋਂ ਹੀ ਲੱਥ ਗਿਆ ਸਰ।
ਓ ਹੋ ਹੋ ਹੋ।
ਖਾਲਸਾ ਕਾਲਜ ਦੇ ਬਾਹਰ ਸਰ, ਪਰਸੋਂ ਬਸੰਤ ਵਾਲੇ ਦਿਨ, ਮੈਂ 10 ਦਿਨ ਹੋ ਗਏ ਕਲਪਦਾ, 13 ਤਰੀਕ ਤੋਂ ਮਰ ਗਿਆ ਕਿ ਬਸੰਤ ਤੇ ਨਾ ਸਾਡੇ ਮੇਲੇ ਲੱਗਦੇ ਆ Harpreet ਜੀ, ਸਾਡੇ ਛੇਹਰਟਾ ਸਾਹਿਬ ਦਾ ਮੇਲਾ ਹੁੰਦਾ, ਬੱਲਾ ਸਾਹਿਬ ਦਾ, ਕੋਠਾ ਸਾਹਿਬ ਦਾ ਮੇਲਾ ਹੁੰਦਾ, ਉਹਦੇ ਵਿੱਚ ਲੋਕਾਂ ਨੂੰ, ਮੈਨੂੰ ਵੀ ਚਾਅ ਹੈ, ਮੈਂ ਵੀ ਸਾਰੀ ਉਮਰ ਮੈਂ ਬਹੁਤ ਪਸੰਦ ਕਰਦਾ ਪਤੰਗ ਉਡਾਣੀ, ਮੈਂ ਪਿਆਰ ਕਰਦਾ, ਤਾਂ ਹੀ ਸ਼ਾਇਦ ਮੈਂ ਇੰਨੀ ਲੜਾਈ ਲੜ ਰਿਹਾ ਕਿ ਕਿਸੇ ਤਰੀਕੇ ਆਪਾਂ ਪਤੰਗ ਉਡਾਣੀ ਬਚਾ ਲਈਏ। ਔਰ ਉਹ ਮੇਲੇ ਦੇ ਵਿੱਚ ਮੈਂ ਕਿਹਾ ਕਿ ਉੱਥੇ ਤੁਹਾਡੀ ਪੁਲਿਸ ਜਿਹੜੀ ਹੈ ਨਾ ਉੱਡਣ ਦੇਵੇ ਚਾਈਨਾ ਡੋਰ, ਪਰ ਪੁਲਿਸ ਦੀ ਹਾਜ਼ਰੀ 'ਚ ਮੈਨੂੰ ਲੱਗਦਾ ਕਿ ਪੁਲਿਸ ਚਾਈਨਾ ਡੋਰ ਨਾਲ ਉਡਵਾ ਰਹੀ ਸੀ ਸਰ। ਰੋਕਣਾ ਕੀ ਹੈ ਕਿਸੇ ਨੂੰ? ਮੈਨੂੰ ਇਹ ਫੀਲ ਹੋ ਰਿਹਾ ਸੀ ਕਿ they are protecting the users of the China banned door sir. ਉਹ ਉਹਨਾਂ ਨੂੰ ਪ੍ਰੋਟੈਕਟ ਕਰ ਰਹੇ ਸੀ ਕਿ ਤੁਸੀਂ ਉਡਾਓ, ਅਸੀਂ ਤੁਹਾਡੀ ਸੇਫਟੀ 'ਚ ਖੜੇ ਹਾਂ। ਸੋ ਇਸ ਸਿਚੁਏਸ਼ਨ ਦੇ ਵਿੱਚ ਤੁਸੀਂ ਕਾਲਰਸ ਨੂੰ, ਮੇਰੀਆਂ ਕਈ ਇੰਟਰਵਿਊਜ਼ ਦੇ ਵਿੱਚ ਕਾਲਰਸ ਆ ਜਾਂਦੇ, ਹਰ ਕਾਲਰ ਪੁਲਿਸ ਨੂੰ ਜ਼ਿੰਮੇਵਾਰ ਠਹਿਰਾ ਰਿਹਾ ਸਰ, ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾ ਰਿਹਾ।
ਬਿਲਕੁਲ ਠੀਕ ਹੈ ਗੱਲ, ਕਿਉਂਕਿ ਕੁਝ ਚੀਜ਼ਾਂ ਤਾਂ ਅਜਿਹੀਆਂ ਨਾ ਵੀ ਜਿਹੜੀਆਂ ਤਾਂ ਅੱਖਾਂ ਦੇ ਸਾਹਮਣੇ ਚੀਜ਼ਾਂ ਹੋ ਰਹੀਆਂ। ਜਿਵੇਂ ਮੈਂ ਪਹਿਲਾਂ ਕਿਹਾ ਕਿ ਕੋਈ ਵੀ ਐਸਐਚਓ ਹੁੰਦਾ ਨਾ, ਐਸਐਚਓ ਨੂੰ ਤਾਂ ਇੱਥੇ ਤੱਕ ਪਤਾ ਹੁੰਦਾ ਕਿ ਭਾਈ ਫਲਾਣੇ ਘਰ ਦੇ ਵਿੱਚ ਅੱਜ ਸਬਜ਼ੀ ਕੀ ਬਣੀ ਹੈ, ਤਾਂ ਤੁਹਾਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਡੋਰ ਬਣ ਕਿੱਥੇ ਰਹੀ ਹੈ ਤੇ ਵਿਕ ਕਿੱਥੇ ਰਹੀ ਹੈ, ਫਿਰ ਤੁਹਾਨੂੰ ਅਹੁਦੇ ਤੇ ਰਹਿਣ ਦਾ ਵੀ ਕੋਈ ਹੱਕ ਨਹੀਂ ਹੈ ਜੇ ਘਰਾਂ ਦੇ ਘਰ ਖਤਮ ਹੋ ਰਹੇ ਨੇ। ਦੋਵੇਂ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ।